ਸੁਣਦੇ ਆ ਕਹਾਵਤ ਵੀ ਜੇ ਦੋ ਭਲਵਾਨ ਅਖਾੜੇ 'ਚ ਘੁਲਦੇ ਆ ਮੱਲ, ਤਾਂ ਇੱਕ ਨੇ ਢਹਿਣਾ ਹੀ ਹੁੰਦਾ।
ਹਾਂਜੀ, ਘੁਲਦੇ ਆ, ਬਿਲਕੁਲ। ਹਾਂਜੀ।
ਵੀ ਇਹ Podcast ਕਿਸੇ ਪਾਰਟੀ ਦੇ ਹੱਕ ਜਾਂ ਵਿਰੋਧ 'ਚ ਨਹੀਂਗਾ, ਸਮਾਜ ਮੂਹਰੇ ਰੱਖੀਆਂ ਨੇ,
ਵਿਰੋਧ ਦੇ ਵਿੱਚ ਨਹੀਂ ਹੈ, ਹੂੰ ਟਰਾਂਸਪੇਰੈਂਟ ਕਰਤਾ ਬਿਲਕੁਲ ਹੀ।
ਸ਼ੀਸ਼ਾ ਸਾਫ਼ ਹੋਇਆ ਹਨਾ। ਚਲੋ ਇਲੈਕਸ਼ਨ ਸੀ, ਇੱਕ ਧਿਰ ਨੇ ਜਿੱਤਣਾ ਸੀ, ਜਿੱਤੀ ਵੀ ਇੱਕ ਧਿਰ।
ਨੇ ਯੋਗਿੰਦਰ ਯਾਦਵ ਜੀ ਨੇ ਉਹਨਾਂ ਨੂੰ ਇਹ ਗੱਲ ਕਹੀ ਆ, ਕਹਿੰਦੇ ਜਦੋਂ ਮੈਂ ਉਹਨਾਂ ਦੇ ਨਾਲ ਕੰਮ ਕਰਦਾ ਸੀਗਾ, ਕਹਿੰਦਾ ਉਹ ਕਹਿੰਦੇ ਵੀ ਉਹ ਕਹਿੰਦਾ ਚੁੱਪ ਕਰ ਜੋ, ਕਹਿੰਦਾ ਇਹ ਮੈਂ ਫੋਨ ਮੈਂ ਹੀ ਕਰਾਇਆ, ਔਨ the record ਆ, ਜੇ ਕਿਸੇ ਨੇ ਦੇਖਣਾ ਹੋਵੇ ਦੀਪਕ ਸ਼ਰਮਾ ਜੀ ਦਾ ਚੈਨਲ ਆ, ਉੱਥੇ ਜਾ ਕੇ ਦੇਖ ਸਕਦੇ ਨੇ, ਯੋਗਿੰਦਰ ਯਾਦਵ ਜੀ ਦੀ ਪੂਰੀ ਇੰਟਰਵਿਊ ਪਈ ਆ।
ਮੈਂ ਉਹੀ ਗੱਲਬਾਤ ਆਪਾਂ ਦੇਖਿਆ ਹੀ ਆ, ਚੰਗੇ ਵਿਅਕਤੀ ਨੇ, ਜ਼ਿਆਦਾਤਰ ਚੰਗੇ ਵਿਅਕਤੀ ਜੇਲ੍ਹਾਂ 'ਚ ਮਿਲਦੇ ਆ, ਆਪਾਂ ਇਹ ਸੁਣਦੇ ਸੀ, ਉਹ ਵੀ ਉਹਨਾਂ ਦੀ ਦੌੜ 'ਚ ਸ਼ਾਮਿਲ ਨੇ।
ਹਾਂਜੀ, ਬਿਲਕੁਲ।
ਇੱਕ ਇੱਕ ਅਜਿਹਾ ਹੱਕ ਆ ਵੋਟ ਦਾ ਜਿਹੜਾ ਨਿਰਪੱਖ ਤੁਹਾਨੂੰ ਤੁਹਾਡਾ ਲੀਡਰ ਚੁਣਨ ਲਈ, ਤੁਹਾਡੀ ਰੂਲਿੰਗ ਪਾਰਟੀ ਚੁਣਨ ਲਈ ਕਿਸੇ ਵੀ ਕਿਸਮ ਦੀ ਬੰਦਿਸ਼ ਤੋਂ ਮੁਕਤ ਕਰਦਾ।
ਹਾਂਜੀ, ਬਿਲਕੁਲ।
ਵੋਟ ਦਾ ਅਧਿਕਾਰ, ਡੈਮੋਕ੍ਰੇਸੀ, ਲੋਕਤੰਤਰ, ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ, ਕਰੋ ਕਿਸੇ ਵੀ ਪਾਰਟੀ ਨੂੰ।
ਬਾਈ ਜੀ ਕਰਨੀ ਵੀ ਚਾਹੀਦੀ ਹੈ, ਪਰ
ਆਪਾਂ ਇਹ ਕਾਮਨਾ ਕਰਦੇ ਆ ਵੀ ਹੁਣ ਆਉਣੇ ਵਾਲਾ ਸਮਾਂ ਘੱਟੋ ਘੱਟ ਨਿਰਪੱਖ ਫੈਸਲੇ ਦੇਖਣ ਨੂੰ ਮਿਲਣ, Punjab ਦੇ ਹੱਕ 'ਚ ਫੈਸਲੇ ਹੋਣ।
ਹਾਂਜੀ, ਹੁਣ ਵੀ ਟਾਈਮ ਹੈਗਾ ਇਹਨਾਂ ਕੋਲ। ਬਿਲਕੁਲ।
ਜਾਂ ਤਾਂ ਸਾਨੂੰ ਪੰਜਾਬੀ ਮਿਲਦੇ ਨਹੀਂ ਜਿਹੜੇ ਐਜੂਕੇਟਡ ਨੇ, ਜਾਂ ਸਾਨੂੰ ਉਹ ਦਿਖਦੇ ਨਹੀਂ।
ਹੂੰ ਬਿਲਕੁਲ ਬਾਈ ਜੀ।
ਨਿਰੇ ਹੁਣ Punjab ਦੇ ਹੱਕ ਹਿੱਤ ਦੀ ਗੱਲ ਕਰਦੇ ਆ। ਚਲੋ ਦਿੱਲੀ 'ਚ ਤਾਂ ਸ਼ੀਸ਼ਾ ਸਾਫ਼ ਹੋ ਗਿਆ, ਹੁਣ ਆਪਾਂ ਅੱਗੇ।
ਹਾਂਜੀ।
ਅੱਜ Punjab ਦੇ ਵਿੱਚ ਲਗਭਗ ਪੰਜਾਹ ਪ੍ਰਤੀਸ਼ਤ ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ।
ਅੱਛਾ ਜੀ।
ਹਾਂਜੀ, ਹੁਣ ਤੇ ਮੈਡੀਕਲ ਦੇ ਖੇਤਰ 'ਚ C M ਸਾਹਿਬ ਨੂੰ ਸੀਰੀਅਸ ਹੋ ਕੇ ਸੋਚਣ ਦੀ ਲੋੜ ਆ।
ਬਿਲਕੁਲ। ਵੀ ਸੀਗੀ ਐ ਚੁਟਕੀਆਂ ਮਾਰਦੀ ਸੀ, ਜਿਹੜੀ ਕਹਿੰਦੀ ਸੀਗੀ ਪੰਜ ਮਿੰਟ ਦੇ ਵਿੱਚ ਐਮਐਸਪੀ ਬਾਈ ਦੀਆਂ ਬਾਈ ਫਸਲਾਂ ਤੇ ਦਵਾਂਗੇ, ਕੀ ਉਹ ਐਮਐਸਪੀ ਬਾਈ ਦੀਆਂ ਬਾਈ ਫਸਲਾਂ ਤੇ ਮਿਲ ਰਹੀ ਅੱਜ ਦੀ ਘੜੀ?
ਕੀ ਤੇ
ਮਤਲਬ ਪੁਲਿਸ ਇੰਨੀ ਸਟ੍ਰੈਸ ਦੇ ਵਿੱਚ ਹੈ ਕਿ ਉਹ ਫਿਜ਼ੀਕਲੀ ਤਾਂ ਜਦੋਂ ਸਟ੍ਰੈਸ ਲੈਵਲ ਜ਼ਿਆਦਾ ਰਹਿਣਾ, ਫਿਜ਼ੀਕਲੀ ਫਿੱਟ ਕਿਵੇਂ ਹੋ ਜਾਊਗੀ?
ਹੂੰ
ਮਤਲਬ ਬਹੁਤ ਜ਼ਿਆਦਾ ਸਟ੍ਰੈਸ ਦੇ।
ਸਾਡਾ ਬੋਲਣ ਦਾ ਮੁੱਦਾ ਜਾਂ ਗੱਲਾਂ ਬਾਤਾਂ ਕਰਨ ਦਾ ਜੋ ਸਾਡਾ ਪ੍ਰੋਗਰਾਮ ਸੀ, ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ।
ਹਾਂਜੀ।
ਤਾਂ ਵੀ ਜੇ ਕਿਸੇ ਨੂੰ ਕੋਈ ਗੱਲ ਰੜਕੀ ਹੋਵੇ ਜਾਂ ਉੱਚੀ ਨੀਵੀਂ ਲੱਗੀ ਹੋਵੇ ਤਾਂ ਉਹਦੇ ਲਈ ਮਾਫੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ Podcast ਦੇ ਵਿੱਚ। ਤੇ ਅੱਜ ਅਸੀਂ ਗੱਲਾਂ ਕਰਾਂਗੇ ਆਪਣੇ ਵੱਡੇ ਵੀਰ ਨਾਲ, ਸਰਬਜੀਤ ਸਿੰਘ ਜੀ ਨਾਲ, ਤੇ ਫਿਲਹਾਲ ਹਾਲ ਹੀ ਦੇ ਵਿੱਚ ਹੋਏ ਇਲੈਕਸ਼ਨ ਜਿਹੜੇ ਦਿੱਲੀ ਦੇ ਵਿੱਚ ਹੋਏ ਨੇ, ਉਹਨਾਂ ਬਾਰੇ ਚਰਚਾ ਕਰਾਂਗੇ, ਕੀ ਕੀ ਉਹਨਾਂ ਦੀਆਂ ਕਮੀਆਂ ਰਹੀਆਂ ਨੇ ਉੱਥੇ, ਇਲੈਕਸ਼ਨ ਕਿਉਂ ਹਾਰੀ ਆਮ ਆਦਮੀ ਪਾਰਟੀ, ਉਸ ਚੀਜ਼ ਨੂੰ ਡੀਕੋਡ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਠਾਕ, ਵਧੀਆ ਵਧੀਆ।
ਹੋਰ ਤੇ ਬਾਈ ਜੀ, ਜੇ ਮੈਂ ਕੁਝ ਭੁੱਲਦਾ ਨਾ ਹੋਵਾਂ ਤਾਂ ਤੁਸੀਂ ਇਸ ਬਾਰੇ ਸ਼ੁਰੂ ਆਪੇ ਕਰਨਾ ਚਾਹੋਗੇ, ਦਿੱਲੀ ਇਲੈਕਸ਼ਨ ਬਾਰੇ?
ਭਲਕੇ ਹੀ, ਹਾਂ ਭਲਕੇ ਹੀ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਇੰਤਜ਼ਾਰ ਸੀਗਾ, ਦਿੱਲੀ ਦੇ ਵਿੱਚ ਇਲੈਕਸ਼ਨ ਸੀ ਵਿਧਾਨ ਸਭਾ ਦੀ, ਸੱਤਰ ਸੀਟਾਂ ਤੇ ਉਮੀਦਵਾਰਾਂ ਨੇ ਆਪਣਾ ਆਪਣਾ ਜਿਹੜਾ ਕਿਸਮਤ ਆ ਉਹਨੂੰ ਅਜਮਾਉਣਾ ਸੀ, ਤੇ ਉਹਦਾ ਰਿਜ਼ਲਟ ਆਇਆ ਕੱਲ।
ਹਾਂਜੀ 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 ਹਾਂਜੀ।
ਦੇਖਿਆ ਆਪਾਂ ਨੇ ਰਿਜ਼ਲਟ, ਜਿਵੇਂ ਇੱਕ ਆਪਾਂ ਸੁਣਦੇ ਹਾਂ ਕਹਾਵਤ ਵੀ ਜੇ ਦੋ ਭਲਵਾਨ ਅਖਾੜੇ 'ਚ ਘੁਲਦੇ ਆ ਮੱਲ, ਤਾਂ ਇੱਕ ਨੇ ਢਹਿਣਾ ਹੀ ਹੁੰਦਾ।
ਹਾਂਜੀ, ਘੋਲਦੇ ਆ, ਬਿਲਕੁਲ। ਹਾਂਜੀ,
ਪਰ ਬੜਕਾਂ ਜ਼ਿਆਦੇ ਵੱਜ ਰਹੀਆਂ ਸੀ, ਮੱਲ ਤਾਂ ਹਾਂ ਮੱਲ ਤਾਂ ਮੱਲ ਤਾਂ ਫਿਰ ਮੱਲੇ ਹੁੰਦਾ ਨਾ, ਭਲਵਾਨ ਤਾਂ ਭਲਵਾਨ ਆ।
ਬੜਕਾਂ ਤਾਂ ਬਹੁਤ ਜ਼ਿਆਦਾ। ਬਿਲਕੁਲ। ਤਾਂ
ਇਹ ਸੇਮ ਹੀ ਉੱਥੇ ਹੋਇਆ ਦਿੱਲੀ ਦੇ ਵਿੱਚ, ਜਿਵੇਂ ਆਪਾਂ ਦੇਖਦੇ ਹਾਂ ਆਮ ਆਦਮੀ ਪਾਰਟੀ ਨੇ ਇਮਾਨਦਾਰੀ ਦਾ, ਕੀਤੇ ਹੋਏ ਕੰਮਾਂ ਦਾ ਢੰਡੋਰਾ ਬਹੁਤਾ ਪਿੱਟਿਆ।
ਹਾਂਜੀ, ਢੋਂਗ ਵੀ ਸੀ, ਇਮਾਨਦਾਰੀ ਤਾਂ ਖੈਰ ਕੋਈ ਨਹੀਂ, ਜਿਹੜਾ ਸ਼ਰਾਬ ਘੁਟਾਲਾ ਕੀਤਾ। ਤੇ ਤੁਸੀਂ ਇਹ ਦੇਖ ਲਓ, ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਾਉਂਦੇ ਸੀ, ਇਹ ਹੰਕਾਰੀ ਇੰਨੀ ਪਈ ਸੀ ਇਹ ਆ ਝਾੜੂ ਪਾਰਟੀ ਕਿ ਇਹਨਾਂ ਦਾ ਹੰਕਾਰ ਨਹੀਂ ਇਹਨਾਂ ਨੂੰ ਡੁਬੋਤਾ। ਆਪਾਂ ਤਾਂ ਪਹਿਲਾਂ ਹੀ ਚਾਰ ਦਿਨ ਪਹਿਲਾਂ ਹੀ, ਇਲੈਕਸ਼ਨ ਤੋਂ ਪਹਿਲਾਂ ਹੀ ਆਪਾਂ ਡੀਕੋਡ ਕਰਤਾ ਸੀ।
ਹਾਂ ਬਿਲਕੁਲ, ਗੱਲਬਾਤ ਕਰਕੇ ਹਟੇ ਸੀ ਵੀ ਇਲੈਕਸ਼ਨ ਦਾ ਮਾਹੌਲ ਕੀ ਬਣੂਗਾ, ਰਿਜ਼ਲਟ ਦਾ ਕੀ ਮਾਹੌਲ ਬਣੂ।
ਹਾਂਜੀ, ਬਾਕੀ ਹਾਂਜੀ, ਬਾਕੀ ਤੁਸੀਂ ਸਾਰੀ ਮਤਲਬ ਉਹਦੇ ਵਿੱਚ ਦੱਸਤਾ ਸੀ ਵੀ ਕੀ ਬਣਨਾ।
ਹਾਂ, ਆਪਾਂ ਆਪਣੇ ਆਪਣੇ ਵਿਚਾਰ ਆਪਾਂ ਰੱਖੇ ਸੀ।
ਹਾਂਜੀ ਹਾਂਜੀ,
ਵੈਸੇ ਆਪਣਾ ਦਿੱਲੀ ਨਾਲ ਕੋਈ ਵੋਟਾਂ ਦਾ ਸਾਂਝ ਹੈ ਨਹੀਂ, ਕਿਉਂਕਿ ਆਪਣੀ ਇਲੈਕਸ਼ਨ ਆ ਪੰਜਾਬ ਵਿਧਾਨ ਸਭਾ 'ਚ ਆਪਾਂ ਆਪਣਾ ਮਤਦਾਨ ਕਰਦੇ ਹਾਂ।
ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ।
ਪਰ ਜਿਹੜੀ ਜਿਵੇਂ ਆਪਾਂ ਆਮ ਜਨਤਾ ਆਮ ਜਨਤਾ ਦੀਆਂ ਲਗਭਗ ਮੰਗਾਂ ਜੀਆਂ ਸੇਮ ਹੀ ਹੁੰਦੀਆਂ ਨੇ, ਜਾਂ ਉਹਨਾਂ ਦੀਆਂ ਇੱਛਾਵਾਂ ਆਪਣੇ ਸ਼ਾਸਕਾਂ ਪ੍ਰਤੀ ਸੇਮ ਹੀ ਹੁੰਦੀਆਂ ਨੇ।
ਹਾਂਜੀ ਹਾਂਜੀ ਵੀਰੇ, ਹਾਂਜੀ, ਸੇਮ ਹੀ।
Podcast ਦੀ ਸਟਾਰਟਿੰਗ ਦੇ ਵਿੱਚ ਆਪਾਂ ਇੱਕ ਗੱਲ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਲਈਏ ਵੀ ਇਹ Podcast ਕਿਸੇ ਪਾਰਟੀ ਦੇ ਹੱਕ ਜਾਂ ਵਿਰੋਧ 'ਚ ਨਹੀਂਗਾ, ਪਰ ਇੱਕ ਪਾਰਟੀ ਹਾਰੀ ਆ, ਆਪਾਂ ਨੂੰ ਉਹਦਾ ਨਾਮ ਲੈ ਕੇ ਦੱਸਣਾ ਪਊਗਾ।
ਹਾਂਜੀ, ਪਾਰਟੀ ਵਿਰੋਧ ਦੇ ਵਿੱਚ ਨਹੀਂ ਹੈਗਾ।
ਜਿਹੜੀ ਪਾਰਟੀ ਜਿੱਤੀ ਆ ਉਹਨੂੰ ਉਹਦੀ ਜਿੱਤ ਦੀਆਂ ਮੁਬਾਰਕਾਂ, ਭਾਜਪਾ ਜਿੱਤੀ ਆ।
ਵਧਾਈ।
ਉਹੀ ਜਿਵੇਂ ਆਪਾਂ ਭਲਵਾਨਾਂ ਵਾਲੀ ਗੱਲ ਕਰਦੇ ਸੀ, ਸਾਹਮਣੇ ਵਾਲੇ ਆਪਣੇ ਆਪੋਜ਼ਿਟ ਕੈਂਡੀਡੇਟ ਨੂੰ ਜਾਂ ਪਾਰਟੀ ਨੂੰ ਮਾੜਾ ਜਾਂ ਕਮਜ਼ੋਰ ਨਹੀਂ ਸਮਝਣਾ ਚਾਹੀਦਾ।
ਹਾਂਜੀ ਹਾਂਜੀ
ਇਹ ਗਲਤੀ ਕੀਤੀ ਆਮ ਪਾਰਟੀ ਨੇ, ਕਿਉਂਕਿ ਇੱਕ ਇੱਕ ਪਾਸੇ ਤਾਂ ਆਪਾਂ ਕਾਨੂੰਨ ਦੀਆਂ ਦੁਹਾਈਆਂ ਦਿੰਦੇ ਆ ਵੀ ਡੈਮੋਕ੍ਰੇਸੀ ਆ, ਅਸੀਂ ਲੋਕਤੰਤਰ ਸੰਵਿਧਾਨ ਨੂੰ ਮੰਨ ਰਹੇ ਆ, ਅਸੀਂ ਕਾਨੂੰਨ ਨੂੰ ਮੰਨ ਰਹੇ ਆ।
ਹਾਂਜੀ, ਦਹਾਈਆਂ ਡੈਮੋਕ੍ਰੇਸੀ ਦੀ।
ਕਾਨੂੰਨ ਨੇ ਇੱਕ ਵਿਅਕਤੀ ਨੂੰ ਅਪਰਾਧੀ ਘੋਸ਼ਿਤ ਕੀਤਾ ਸ਼ਰਾਬ ਘਟਾਲੇ 'ਚ, ਹਨਾ?
ਹਾਂਜੀ ਹਾਂਜੀ, ਇਹ ਹਾਂਜੀ।
ਦੂਜੇ ਪਾਸੇ ਆਪਾਂ ਉਹਨਾਂ ਦੇ ਫਿਰ ਹੱਕ ਪੱਖ 'ਚ ਹਾਂ ਦੇ ਨਾਅਰੇ ਮਾਰ ਰਹੇ ਹਾਂ।
ਇੱਕ ਬਾਈ ਜੀ ਮਾੜੀ ਜੀ ਗੱਲ ਕਹੂੰਗਾ ਮੈਂ, ਤੁਸੀਂ ਗੱਲ ਆਪਣੀ ਕੰਟੀਨਿਊ ਰੱਖਿਓ। ਜਦੋਂ ਤਾਂ ਭਗਵੰਤ ਮਾਨ ਸਾਹਿਬ ਆਹ ਬਸੀ ਪਠਾਣਾ ਰਾਜਪੁਰਾ ਟੱਪ ਜਾਂਦੇ ਨੇ, ਹਾਏ ਡੈਮੋਕ੍ਰੇਸੀ ਹਾਏ ਡੈਮੋਕ੍ਰੇਸੀ, ਜਦੋਂ ਰਾਜਪੁਰਾ ਅੰਦਰ ਨੂੰ ਆ ਜਾਂਦੇ ਨੇ ਫਿਰ ਉਸੇ ਡੈਮੋਕ੍ਰੇਸੀ ਦਾ ਕਿੰਨੀ ਵਾਰ ਮਰਡਰ ਕਰਦੇ ਨੇ।
ਹੂੰ
ਮਤਲਬ ਹੈਰਾਨੀ ਦੀ ਗੱਲ ਹੈ ਇਹ।
ਹੁਣ ਇਹ ਹਾਂ, ਆਪਾਂ ਇਸ Podcast ਦੇ ਵਿੱਚ ਦਿੱਲੀ ਵਿਧਾਨ ਸਭਾ ਜਿਹੜੀ ਇਲੈਕਸ਼ਨ ਸੀ ਉਹਦਾ ਰਿਜ਼ਲਟ ਆਇਆ, ਉਹਦੇ ਬਾਰੇ ਗੱਲਾਂ ਬਾਤਾਂ ਕਰਨੀਆਂ ਨੇ, ਉਹਨੂੰ ਖੰਗਾਲਾਂਗੇ।
ਹਾਂਜੀ ਹਾਂਜੀ,
ਪਰ ਗੱਲ ਇਹ ਫਿਰ ਦੂਜੇ ਪਾਸੇ ਚਲੇ ਜਾਂਦੀ ਆ ਵੀ ਕਿਸਾਨੀ ਮੁੱਦੇ ਨਾਲ ਸੰਬੰਧਿਤ ਜਾਂ Punjab ਦੇ ਅਜੋਕੇ ਹਾਲਾਤਾਂ ਨਾਲ ਸੰਬੰਧਿਤ।
ਬਿਲਕੁਲ। ਹਾਂਜੀ,
ਕੀ ਰਾਜਪੁਰੇ ਤੋਂ ਉਰਲੇ ਪਾਸੇ ਨਹੀਂ ਲੋਕ ਵਸਦੇ?
ਉਹੀ ਤਾਂ ਗੱਲ ਹੈ, ਉਹੀ ਤਾਂ ਆਪਾਂ ਪੁੱਛ ਰਹੇ ਹਾਂ।
ਜਦੋਂ ਅਸੀਂ Punjab ਚੋਂ ਬਾਹਰ ਜਾਂਦੇ ਆ ਤਾਂ ਅਸੀਂ ਬੜੇ ਹਾਂ ਦੇ ਨਾਅਰੇ ਮਾਰਦੇ।
ਹਾਂਜੀ, ਬਿਲਕੁਲ।
ਇੱਕ ਮੈਂ ਕੱਲ੍ਹ ਵੀਡੀਓ ਦੇਖ ਰਿਹਾ ਸੀ ਭਗਵੰਤ ਮਾਨ ਸਾਹਿਬ ਦੀ, ਇੱਕ ਕੈਂਡੀਡੇਟ ਦਾ ਪ੍ਰਚਾਰ ਕਰ ਰਹੇ ਨੇ, ਕਹਿੰਦੇ ਵੀ ਜੇ ਕੋਈ ਤੁਹਾਨੂੰ ਪੈਸੇ ਦੇਣ ਆਉਂਦਾ ਤਾਂ ਉਹ ਜੇਬ 'ਚ ਪਾ ਲਓ।
ਹਾਂਜੀ ਹਾਂਜੀ ਹਾਂਜੀ,
ਐਦਾਂ ਮੇਰੇ ਯਾਦ ਆ, ਇਸ਼ਾਰਾ ਵੀ ਉਹ ਕਰ ਰਹੇ ਸੀ, ਮਾਈਕ ਹੱਥ 'ਚ ਸੀ, ਕੁਛ ਐਂ ਫੜ ਕੇ ਵੀ ਜੇਬ 'ਚ ਪਾ ਲਓ।
ਵੀ ਐ ਕਰਕੇ ਐ ਦੇਖੀਏ ਜੀ।
ਪਰ ਕਿੱਥੇ ਕੁ ਖੜੀ ਆ ਪਾਰਟੀ ਆਪ?
ਸੋਚਣ ਵਾਲੀ ਗੱਲ।
ਬਥੇਰੇ ਇਹੋ ਜਿਹੇ ਬੰਦੇ ਵੀ ਹੋਣਗੇ ਜਿਨ੍ਹਾਂ ਨੂੰ ਇਹਨਾਂ ਨੇ ਜਾਂ ਇਹਨਾਂ ਦੇ ਕੈਂਡੀਡੇਟਸ ਨੇ ਜਾਂ ਜਿਨ੍ਹਾਂ ਨੂੰ ਭਗਵੰਤ ਮਾਨ ਜੀ ਭਮੱਕੜ ਦੱਸਦੇ ਸੀ, ਉਹਨਾਂ ਨੇ ਅਪਰੋਚ ਕੀਤੀ ਲੋਕਾਂ ਤੱਕ ਕੀਤੀ ਹੋਊਗੀ।
ਹਾਂਜੀ। ਹੂੰ। ਹਾਂਜੀ।
ਹੁਣ ਸੇਮ ਹੀ ਹੋਇਆ ਜਿਵੇਂ ਅਰਵਿੰਦ Kejriwal ਜੀ ਇੱਕ ਦਿਨ ਪਹਿਲਾਂ ਕਹਿੰਦੇ ਨੇ ਵੀ ਸਾਨੂੰ ਪੰਦਰਾਂ ਪੰਦਰਾਂ ਕਰੋੜ ਜਾਂ ਪਤਾ ਨਹੀਂ ਜੇ ਮੈਂ ਗਲਤ ਨਾ ਹੋਵਾਂ ਜਾਂ ਗਲਤ ਹੋਵਾਂ ਤਾਂ ਹੋ ਸਕਦਾ ਕੋਈ ਫਰਕ ਹੋਵੇ ਅਮਾਉਂਟ ਦਾ, ਵੀ ਸਾਨੂੰ ਹਨਾ ਆਫਰਾਂ ਆ ਰਹੀਆਂ ਨੇ ਜਾਂ ਸਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸੁਣ ਸੁਣਿਆ ਮੀਡੀਆ ਦੇ ਵਿੱਚ ਆਇਆ। ਹਾਂਜੀ।
ਤਾਂ ਇਹ ਕਮਲਾ ਉਹਨਾਂ ਕੋਲੇ ਪਹੁੰਚਿਆ, ਉਹਨਾਂ ਨੇ ਕਿਹਾ ਵੀ ਲਿਆਓ ਸਾਨੂੰ, ਤੁਹਾਨੂੰ ਕਿਹੜੇ ਮਾਧਿਅਮ ਦੇ ਥਰੂ ਧਮਕੀ ਆਈ ਆ ਜਾਂ ਕਿਸੇ ਨੇ ਕੋਸ਼ਿਸ਼ ਕੀਤੀ ਆ, ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹਦਾ ਮਤਲਬ ਨਿਰੇ ਹੀ ਝੂਠ ਤੇ ਖੜੇ ਆ।
ਬਾਈ ਬਾਈ ਜੀ, ਆਹੀ ਤੁਹਾਡੀ ਗੱਲ ਬਹੁਤ ਬਿਲਕੁਲ ਤੁਸੀਂ ਸੋਲਾਂ ਆਨੇ ਸੱਚ ਕਹੀ ਆ। ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਦੇ ਇੱਕ ਸਾਥੀ ਹੁੰਦੇ ਸੀ, ਤੁਹਾਨੂੰ ਯਾਦ ਹੋਣਾ, ਜੋਗਿੰਦਰ ਯਾਦਵ।
ਹੂੰ।
ਤੇ ਉਹਨਾਂ ਨੇ ਇੱਕ ਨਿਊਜ਼ ਚੈਨਲ ਨੂੰ ਕਿਹਾ, ਦੀਪਕ ਸ਼ਰਮਾ ਜੀ ਪੱਤਰਕਾਰ ਨੇ, ਉਹ ਆਪਣਾ YouTube channel ਚਲਾਉਂਦੇ ਨੇ, ਨਿਰਪੱਖ ਪੱਤਰਕਾਰ ਨੇ, ਕਿਸੇ ਪਾਰਟੀ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ, ਯੋਗਿੰਦਰ ਯਾਦਵ ਜੀ ਨੇ ਉਹਨਾਂ ਨੂੰ ਇਹ ਗੱਲ ਕਹੀ ਆ, ਕਹਿੰਦੇ ਜਦੋਂ ਮੈਂ ਉਹਨਾਂ ਦੇ ਨਾਲ ਕੰਮ ਕਰਦਾ ਸੀਗਾ, ਕਹਿੰਦਾ ਉਹ ਕਹਿੰਦੇ ਵੀ ਦੋ ਹਜ਼ਾਰ ਪੰਦਰਾਂ ਦੀ ਗੱਲ ਹੈ, ਜਦੋਂ ਇਲੈਕਸ਼ਨ ਵੇਲੇ ਵੀ ਇੱਕ ਬਾਹਰਲੇ ਨੰਬਰ ਤੋਂ ਮੈਨੂੰ ਫੋਨ ਕਰਾਇਆ ਤੇ ਕਿਸੇ ਬੰਦੇ ਤੋਂ। ਜੋਗਿੰਦਰ ਯਾਦਵ ਜੀ ਕਹਿੰਦੇ ਮੈਂ ਅਰਵਿੰਦ ਜੀ ਨੂੰ ਦੱਸਿਆ ਵੀ ਅਰਵਿੰਦ ਵੀ ਮੈਨੂੰ ਏਦਾਂ ਫੋਨ ਆਇਆ ਵੀ ਇੰਨੇ ਲੱਖ ਦੇ ਵਿੱਚ ਉਹ ਗੱਲ ਕਹਿੰਦਾ ਵੀ ਮੈਂ ਮਤਲਬ ਐਫ ਆਈ ਆਰ ਕਰਾਉਣ ਜਾਂਦਾ ਨੰਬਰ ਦੇ ਕੇ। ਉਹ ਕਹਿੰਦਾ ਚੁੱਪ ਕਰ ਜੋ, ਕਹਿੰਦਾ ਇਹ ਮੈਂ ਫੋਨ ਮੈਂ ਹੀ ਕਰਾਇਆ, ਔਨ the record ਆ, ਜੇ ਕਿਸੇ ਨੇ ਦੇਖਣਾ ਹੋਵੇ ਦੀਪਕ ਸ਼ਰਮਾ ਜੀ ਦਾ ਚੈਨਲ ਆ, ਉੱਥੇ ਜਾ ਕੇ ਦੇਖ ਸਕਦੇ ਨੇ, ਜੋਗਿੰਦਰ ਯਾਦਵ ਜੀ ਦੀ ਪੂਰੀ ਇੰਟਰਵਿਊ ਪਈ ਆ।
ਮੈਂ ਉਹੀ ਗੱਲਬਾਤ ਉਹੀ ਗੱਲਬਾਤ ਹਰਕੀਰਤ ਕਰ ਰਿਹਾ।
ਇੰਨੇ ਝੂਠੇ ਨੇ ਇਹ।
ਅ ਇੱਕ ਪਾਸੇ ਤਾਂ ਅਸੀਂ ਇਹ ਢੰਡੋਰਾ ਪਿੱਟ ਰਹੇ ਹਾਂ ਪਿਛਲੇ ਕਈ ਸਾਲਾਂ ਦੇ ਵੀ ਅਸੀਂ ਦਿੱਲੀ ਮਾਡਲ ਲਾਗੂ ਕਰ ਦਾਂਗੇ, ਹਨਾ।
ਹਾਂਜੀ, ਲਾਗੂ ਕਰ।
ਗੁਜਰਾਤ ਇਲੈਕਸ਼ਨ ਵੀ ਸੀ ਸ਼ਾਇਦ ਪਹਿਲਾਂ, ਜਿੱਥੇ ਆਪਣੇ ਸੀਐਮ ਸਾਹਿਬ ਪ੍ਰਚਾਰ ਕਰਦੇ ਫਿਰਦੇ ਸੀ।
ਹਾਂਜੀ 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 ਹਾਂਜੀ, ਨੱਚ ਕੇ ਵੀ ਆਏ ਸੀ।
ਚਲੋ ਉਹ ਇੱਕ ਅਲੱਗ ਮੁੱਦਾ ਜਾਂ ਉਹ ਉਹਨਾਂ ਦੀ ਇੱਕ ਫਨ ਦਾ ਮੁਜ਼ਾਹਰਾ ਕਰਨ ਦਾ ਢੰਗ ਹੈ, ਤੇ ਆਪਾਂ ਉਹ ਉਸ ਮਸਲੇ ਤੇ ਨਹੀਂ ਬੋਲਦੇ, ਆਪਣਾ ਆਪਣਾ ਹਿਸਾਬ ਆ, ਆਪਣਾ ਆਪਣਾ ਢੰਗ ਹੈ।
ਹਾਂਜੀ
ਇੱਕ ਪਾਸੇ ਤਾਂ ਅਸੀਂ Delhi model Delhi model Delhi model ਦੇ ਰੌਲੇ ਪਾਏ ਆ, ਹੁਣ ਦਿੱਲੀ ਮਾਡਲ ਤੁਹਾਡਾ ਕਿੱਥੇ ਆ?
ਹਾਂਜੀ।
ਪਾਰਟੀ ਦੇ ਸੁਪਰੀਮੋ ਦੱਸਦੇ ਨੇ ਇਹ ਸ਼੍ਰੀ ਅਰਵਿੰਦ Kejriwal ਜੀ ਨੂੰ, ਸਨਮਾਨਯੋਗ ਨੇ, ਪੜ੍ਹੇ ਲਿਖੇ ਨੇ, ਚੰਗੇ ਵਿਅਕਤੀ ਵੀ ਨੇ, ਹਨਾ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਦੇਖਿਆ ਹੀ ਆ ਚੰਗੇ ਵਿਅਕਤੀ ਨੇ, ਜ਼ਿਆਦਾਤਰ ਚੰਗੇ ਵਿਅਕਤੀ ਜੇਲ੍ਹਾਂ 'ਚ ਮਿਲਦੇ ਆ, ਆਪਾਂ ਇਹ ਸੁਣਦੇ ਸੀ, ਉਹ ਵੀ ਉਹਨਾਂ ਦੀ ਦੌੜ 'ਚ ਸ਼ਾਮਿਲ ਨੇ, ਮੰਨਣਾ ਪਊਗਾ ਉਹਨਾਂ ਨੂੰ।
ਹਾਂਜੀ, ਬਿਲਕੁਲ। ਮੈਂ ਮੰਨਦਾ।
ਤੇ ਉਹ ਆਪ ਆਪਣੀ ਸੀਟ ਤੋਂ ਹਾਰਦੇ ਨੇ ਚਾਰ ਹਜ਼ਾਰ ਇਕਤਾਲੀ ਸੌ ਵੋਟਾਂ ਤੋਂ, ਤਾਂ ਕਿਤੇ ਨਾ ਕਿਤੇ ਤਾਂ ਭਾਈ ਫਿਰ ਦਾਲ ਚ ਕਾਲਾ ਸੀ।
ਹਮ, ਹਾਂਜੀ, ਬਿਲਕੁਲ।
ਹੁਣ ਤੁਸੀਂ ਸੋਚ ਸਕਦੇ।
ਹੁਣ ਤੁਸੀਂ ਇਹ ਦੇਖੋ ਵੀ ਪਿਛਲੇ ਦਸ ਸਾਲ ਤੋਂ ਉੱਥੇ ਰੂਲਿੰਗ ਪਾਰਟੀ ਸੀ ਦਿੱਲੀ ਦੇ ਵਿੱਚ, ਲੋਕਲ ਬਾਡੀਜ਼ ਦਾ ਜੇ ਉਹ ਹਿਸਾਬ ਨਾਲ ਕੰਮ ਹੋਇਆ ਹੁੰਦਾ ਤਾਂ ਸ਼ਾਇਦ ਲੋਕ ਬਦਲਦੇ ਨਾ,
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਤੇ ਬ-
ਪਰ ਇਹ ਵੀ ਇਹਨਾਂ ਦਾ ਹੀ ਨਾਰਾ ਸੀ ਵੀ ਜਨਤਾ ਭਾਈ ਬਦਲਾਅ ਚਾਹੁੰਦੀ ਆ, ਬਦਲਤਾ ਜਨਤਾ।
ਬਿਲਕੁਲ ਬਦਲਤਾ ਅਗਲਿਆਂ ਨੇ, ਮਿੰਟ ਲਾਇਆ ਬਦਲਣ ਨੂੰ।
ਹਾਂ, ਇਹ ਸੀ ਪਾਵਰ ਡੈਮੋਕ੍ਰੇਸੀ ਦੀ, ਹਨਾ, ਬੰਦਾ ਆਪਣੀ ਨਿਰਪੱਖ ਵੋਟ ਦਾ ਵਰਤੋਂ ਕਰਕੇ ਕਿਸੇ ਨੂੰ ਵੀ ਚੁਣ ਸਕਦਾ।
ਹਾਂਜੀ
ਆਪਾਂ ਆਪਣੇ Podcast 'ਚ ਸੁਨੇਹਾ ਵੀ ਦੇ ਦਈਏ ਸਾਰਿਆਂ ਨੂੰ,
ਹਾਂਜੀ ਹਾਂਜੀ
ਇੱਕ ਇੱਕ ਅਜਿਹਾ ਹੱਕ ਆ ਵੋਟ ਦਾ ਜਿਹੜਾ ਨਿਰਪੱਖ ਤੁਹਾਨੂੰ ਤੁਹਾਡਾ ਲੀਡਰ ਚੁਣਨ ਲਈ, ਤੁਹਾਡੀ ਰੂਲਿੰਗ ਪਾਰਟੀ ਚੁਣਨ ਲਈ ਕਿਸੇ ਵੀ ਕਿਸਮ ਦੀ ਬੰਦਿਸ਼ ਤੋਂ ਮੁਕਤ ਕਰਦਾ।
ਹਾਂਜੀ। ਬਿਲਕੁਲ
ਵੋਟ ਦਾ ਅਧਿਕਾਰ, ਡੈਮੋਕ੍ਰੇਸੀ, ਲੋਕਤੰਤਰ, ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ, ਕਰੋ ਕਿਸੇ ਵੀ ਪਾਰਟੀ ਨੂੰ
ਬਾਈ ਜੀ, ਕਰਨੀ ਵੀ ਚਾਹੀਦੀ ਹੈ, ਪਰ ਜੋ ਸਰਪੰਚੀ ਦੇ ਇਲੈਕਸ਼ਨਾਂ 'ਚ ਇਹਨਾਂ ਨੇ ਡੈਮੋਕ੍ਰੇਸੀ ਦਾ ਕਤਲ ਕੀਤਾ, ਮਤਲਬ Punjab ਦੇ ਵਿੱਚ ਸ਼ਰੇਆਮ ਇਹ ਗੱਲ ਆ, ਮਤਲਬ ਔਨ ਮੀਡੀਆ ਰਿਕਾਰਡਸ ਨੇ, ਮਤਲਬ ਸਬੂਤ ਨੇ ਲੋਕਾਂ ਕੋਲੇ, ਠੀਕ ਆ।
Punjab 'ਚ। ਹੂੰ ਹੁਣ
ਕਈਆਂ ਨੇ ਹਾਈ ਕੋਰਟ 'ਚ ਕੇਸ ਵੀ ਲਾਏ ਹੋਏ ਨੇ। ਤੇ ਇਹਨਾਂ ਨੇ ਜਿਸ ਹਿਸਾਬ ਨਾਲ ਡੈਮੋਕ੍ਰੇਸੀ ਦਾ ਕਤਲ ਕੀਤਾ ਨਾ, ਇਹਨਾਂ ਦਾ ਜਦੋਂ ਇਹਨਾਂ ਨਾਲ ਕੋਈ ਧੱਕਾ ਕਰਦਾ ਫੇਰ ਇਹ ਆਪਦੀ ਵਾਰ ਨੂੰ ਚੀਕਾਂ ਮਾਰਦੇ ਨੇ।
ਚਲੋ ਧੱਕਾ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਇਹਨਾਂ ਨਾਲ ਕੋਈ ਕਰਦਾ, ਕਿਉਂਕਿ ਜਿਹੜੀ ਹਾਂ, ਪਰ ਫਿਰ ਵੀ ਗੱਲ ਤਾਂ ਉਹੀ ਹੈ ਨਾ ਵੀ ਜਿਹਦੇ ਹੱਥ ਰੱਸੀ ਉਹਦੀ ਉਹ ਮੱਝ ਹੈ।
ਨਹੀਂ, ਜਦ ਜੇ ਬੀਜੇਪੀ ਵਾਲਿਆਂ ਨੇ ਕੀਤਾ ਫੇਰ ਆਪਦੀ ਵਾਰ ਨੂੰ ਕਰਦੇ ਨੇ। ਹਾਂਜੀ
ਇਹਨਾਂ ਦੇ ਹੱਥ 'ਚ ਪਾਵਰ ਸੀ, ਇਹਨਾਂ ਦੇ ਹੱਥ 'ਚ ਸ਼ਾਸਨ ਸੀ, ਪਰ ਜਿਹੜੇ ਕੰਮਾਂ ਦੇ ਅਸੀਂ ਰੌਲੇ ਪਾਏ ਹੋਏ ਸੀ ਸ਼ਾਇਦ ਉਹ ਕੰਮ ਹੋਏ ਨਹੀਂ, ਹਨਾ।
ਹਾਂਜੀ ਹਾਂਜੀ। ਬਿਲਕੁਲ ਬਾਈ,
ਜਿਵੇਂ ਸਿਹਤ ਨਾਲ ਸੰਬੰਧਿਤ, ਸਿੱਖਿਆ ਨਾਲ ਸੰਬੰਧਿਤ ਜਾਂ ਹੋਰ ਸਮਾਜਿਕ ਲੋੜਾਂ ਨਾਲ ਸੰਬੰਧਿਤ ਜਿਹੜੇ ਢੰਡੋਰੇ ਪਿੱਟੇ ਜਾ ਰਹੇ ਸੀ।
ਹਜ਼ਾਰ ਹਜ਼ਾਰ ਰੁਪਈਆ। ਹਾਂਜੀ
ਜਿਵੇਂ Punjab ਦੀ ਉਹ ਗੱਲ ਕਰਦੇ ਆ, ਆਪਣੇ ਇੱਕ ਮੁਹੱਲਾ ਕਲੀਨਿਕ ਨਾਮ ਦੀ ਸ਼ਹਿ ਲੈ ਕੇ ਆਏ ਇਹ ਵੋਟਾਂ ਤੋਂ ਪਹਿਲਾਂ, ਚੰਗੀ ਗੱਲ ਆ।
ਹਾਂਜੀ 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 ਹਾਂਜੀ
ਸਿਹਤ ਨਾਲ ਸੰਬੰਧਿਤ ਜਿਹੜੇ ਅਦਾਰੇ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਖੁੱਲਣੇ ਚਾਹੀਦੇ ਨੇ, ਤਾਂ ਕਿ ਹਰ ਵਿਅਕਤੀ ਨੂੰ ਘੱਟੋ ਘੱਟ ਜਿਹੜਾ ਬੇਸਿਕ ਮੈਡੀਕਲ ਟਰੀਟਮੈਂਟ ਆ ਉਹ ਮਿਲਣਾ ਚਾਹੀਦਾ, ਸੌਖਾ ਤੇ ਮਤਲਬ ਘੱਟ ਪੈਸਿਆਂ 'ਚ।
ਹਾਂਜੀ ਹਾਂਜੀ। ਚਾਹੇ ਘੱਟ ਪੈਸੇ 'ਚ।
ਹੁਣ ਜੇ ਮੈਂ ਗਲਤ ਨਾ ਹੋਵਾਂ ਤਾਂ ਜਿਹੜੀਆਂ ਡਿਸਪੈਂਸਰੀਜ਼ ਆਲਰੇਡੀ ਕਈ ਸਾਲ ਤੋਂ ਚੱਲਦੀਆਂ ਆ ਰਹੀਆਂ ਸੀ, ਜਿਹੜੇ ਹਸਪੀਟਲ ਆਲਰੇਡੀ ਪਹਿਲਾਂ ਬਣੇ ਹੋਏ ਸੀ, ਉਹਨਾਂ ਹਸਪੀਟਲਾਂ ਦੇ ਉੱਤੇ ਸਿਰਫ ਬੋਰਡ ਬਦਲੇ ਗਏ।
ਹਾਂਜੀ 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 ਹਾਂਜੀ
ਬੋਰਡਾਂ ਦੇ ਉੱਤੇ ਲਿਖਿਆ ਗਿਆ ਮੁਹੱਲਾ ਕਲੀਨਿਕ ਜੋ ਨਾਮ ਸੀ, ਮੈਂ ਦੇਖਿਆ ਵੀ ਹੈ ਇੱਕ।
ਹਾਂਜੀ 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 ਹਾਂਜੀ
ਤੇ ਕਿਉਂਕਿ ਜਿਵੇਂ ਰੋਡ ਤੋਂ ਆਪਾਂ ਨਿਕਲਦੇ ਹਾਂ ਹਨਾ, ਇੱਕ ਆਪਣੀ ਨਿਗਾਹ ਦੇ ਵਿੱਚ ਹੁੰਦੀ ਆ ਜਗ੍ਹਾ, ਆਪਣੇ ਹੀ ਇੱਥੇ ਖੰਨੇ ਦੇ ਨਾਲ ਇਸੜੂ ਪਿੰਡ ਦੇ ਵਿੱਚ ਬਾਹਰ-ਬਾਹਰ ਇੱਕ ਸਕੂਲ ਦੇ ਨਾਲ ਡਿਸਪੈਂਸਰੀ ਆ, ਕਈ ਸਾਲ ਪੁਰਾਣੀ ਆ।
ਹਾਂਜੀ ਹਾਂਜੀ। ਦੇਖੀ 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 ਦੇਖੀ।
ਕਈ ਵਾਰੀ ਉੱਥੇ ਕਿਸੇ ਮਰੀਜ਼ ਦੀ ਖਬਰ ਲੈਣ ਜਾਣਾ ਪੈਣਾ ਜਾਂ ਹਨਾ ਇਨ ਟੱਚ, ਕਿਉਂਕਿ ਆਪਣਾ ਇਲਾਕਾ।
ਹਾਂਜੀ ਹਾਂਜੀ ਹਾਂਜੀ।
ਥੋੜਾ ਸਮਾਂ ਪਹਿਲਾਂ ਉੱਥੇ ਮੁਹੱਲਾ ਕਲੀਨਿਕ ਦਾ ਬੋਰਡ ਲੱਗ ਗਿਆ,
ਅੱਛਾ, ਡਿਸਪੈਂਸਰੀ ਦਾ ਨਾਂ ਚੇਂਜ ਕਰਕੇ ਉਹਨਾਂ ਨੇ।
ਸਾਰਾ ਕੁਝ ਚੇਂਜ,
ਅੱਛਾ, ਫਿਰ ਫਿਰ ਇਹਨਾਂ ਨੇ ਬਣਾਇਆ ਕੀ ਆ?
ਤੇ ਉਹ ਬੋਰਡ ਲੱਗੇ।
ਸੋਚਣ ਵਾਲੀ ਗੱਲ ਹੈ।
ਪ੍ਰਚਾਰ ਵੀ ਹੋਇਆ ਵੀ ਅਸੀਂ ਇੰਨੇ ਮਹੱਲਾ ਕਲੀਨਿਕ ਖੋਲ੍ਹਤੇ, ਚੰਗੀ ਗੱਲ ਸੀ।
ਹਾਂਜੀ।
ਹੁਣ ਥੋੜਾ ਸਮਾਂ ਬਾਅਦ ਉਹ ਮਹੱਲਾ ਕਲੀਨਿਕਾਂ ਦੇ ਬੋਰਡ ਉਤਰ ਗਏ।
ਹਾਂਜੀ, ਸੈਂਟਰ ਦਾ ਪੈਸਾ ਸੀ ਕਹਿੰਦੇ।
ਉਹ ਕੋਈ ਸੈਂਟਰ ਦੀ ਸਕੀਮ ਹੈ, ਉਹਨਾਂ ਨੇ ਆਪਣੇ ਬੋਰਡ ਭਾਈ ਕਹੇ ਨੇ ਹੁਣ ਵੀ ਸਾਡੇ ਲਾਓ।
ਲਾਤੇ ਲਾਤੇ।
ਫਿਰ ਅਸੀਂ ਕਿੱਥੇ ਖੜੇ ਆ? ਮੈਂ ਗੱਲ ਇਹ ਕਰਨੀ ਚਾਹੁੰਦਾ, ਹੁਣ ਤੱਕ ਅਸੀਂ ਪੰਜਾਬ ਦੇ ਲੋਕਾਂ ਨੂੰ ਜਾਂ ਬਾਕੀ ਪਾਰਟੀਆਂ ਦੇ ਮੂਹਰੇ ਇਹ ਗੱਲਾਂ ਕਹਿੰਦੇ ਆਏ ਆ ਵੀ ਇਹਨਾਂ ਨੇ ਸਮਾਜ ਨੂੰ ਲੁੱਟ-ਲੁੱਟ ਕੇ ਖਾਧਾ।
ਬਾਈ ਜੀ ਹਾਂਜੀ, ਖਾ ਗਏ, ਉਹ ਤਾਂ ਮਾੜੇ ਸੀ ਤੁਸੀਂ।
ਠੀਕ ਆ ਭਾਈ, ਖਾ ਗਏ। ਤੁਸੀਂ ਆਪਣੇ ਸ਼ਾਸਨ ਕਾਲ ਦੇ ਵਿੱਚ ਕਿਹੜਾ ਇਹੋ ਜਿਹਾ ਬਦਲਾਅ ਲੈ ਕੇ ਆਏ ਹੋ ਜਿਹਦੇ ਕਰਕੇ ਲੋਕ ਤੁਹਾਡੇ ਤੇ ਯਕੀਨ ਕਰਨ? ਦੋ ਹਜ਼ਾਰ ਸਤਾਈ ਦੀਆਂ ਪੰਜਾਬ ਦੀਆਂ ਇਲੈਕਸ਼ਨਸ ਦਾ ਚਿਹਰਾ ਕੁਛ-ਕੁਛ ਸਾਫ਼ ਹੋ ਰਿਹਾ ਵੀ ਕਿੱਧਰ ਨੂੰ ਜਾ ਰਿਹਾ।
ਬਾਈ ਜੀ ਮੈਂ ਨਾ ਤੁਹਾਨੂੰ ਹਾਂਜੀ
ਹੁਣ ਜਿਵੇਂ ਆਪਾਂ ਆਪਣੇ ਪਿਛਲੇ Podcast ਦੇ ਵਿੱਚ ਗੱਲਾਂ ਬਾਤਾਂ ਕੀਤੀਆਂ, ਆਪਾਂ ਡੀਕੋਡ ਕੀਤਾ ਵੀ ਸਾਡੇ ਸਾਧਨ ਵਰਤੇ ਗਏ, ਸਾਡੇ ਹੀ ਮੰਤਰੀ ਨੇ, ਸਾਡੇ ਹੀ ਭਰਾ ਨੇ, ਸਾਡੀਆਂ ਹੀ ਭੈਣਾਂ ਨੇ ਜਿਨ੍ਹਾਂ ਨੇ ਉੱਥੇ ਜਾ ਕੇ ਪ੍ਰਚਾਰ ਕੀਤਾ।
ਹਾਂਜੀ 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 ਹਾਂਜੀ
Punjab ਦੇ ਹੀ ਸਾਧਨ ਵਰਤੇ ਗਏ, ਉਹਨਾਂ ਨੂੰ ਆਪਾਂ ਕਾਰਾਂ ਦੇ ਰੂਪ 'ਚ ਕਹਿ ਲਈਏ, ਈਂਧਨ ਦੇ ਰੂਪ 'ਚ ਕਹਿ ਲਈਏ, ਸਿਕਿਉਰਿਟੀ ਦੇ ਰੂਪ 'ਚ ਕਹਿ ਲਈਏ।
ਹਾਂਜੀ
ਜ਼ੋਰ ਇੰਨਾ ਲੱਗਿਆ ਹੋਵੇ, ਸੀਟਾਂ ਫੇਰ ਵੀ ਤੁਹਾਡੀਆਂ ਰਹਿ ਜਾਣ ਸਾਰੀਆਂ ਵੀਹ ਬਾਈ ਪੱਚੀ ਜਿੰਨੀਆਂ ਵੀ ਆਈਆਂ।
ਹਾਂ ਬਿਲਕੁਲ ਬਾਈ ਜੀ, ਹੁਣ ਜਿਵੇਂ ਇਹ ਦਿੱਲੀ ਤੋਂ ਹੁਣ ਵਿਹਲੇ ਹੋ ਗਏ, ਹੁਣ ਇਹਨਾਂ ਨਾਲ ਇਹਨਾਂ ਨੇ Punjab ਵੱਲ ਨੂੰ ਰੁੱਖ ਕਰਨਾ, ਸੀਐਮ ਹਾਊਸ ਦੇ ਵਿੱਚ, ਠੀਕ ਆ।
ਹੂੰ
ਤੇ ਇਹਦਾ Kejriwal ਸਾਹਿਬ ਦਾ ਪੀਏ ਜਿਹੜਾ ਵੈਭਵ ਕੁਮਾਰ ਸੀ, ਜਿਹਨੇ ਸਵਾਤੀ ਮਾਲੀਵਾਲ ਨੂੰ ਕੁੱਟਿਆ ਸੀਗਾ, ਤੇ ਉਹ ਉੱਥੇ ਸੀਐਮ ਹਾਊਸ 'ਚ ਬੈਠਾ। ਸੀਐਮ ਸਾਹਿਬ ਦੇ ਜਿਹੜੇ ਓਐਸਡੀ ਸੀਗੇ, ਪੰਜਾਬੀ ਮੁੰਡੇ ਸੀਗੇ ਜਿੰਨੇ ਵੀ, ਉਹਨਾਂ ਦੇ ਅਸਤੀਫੇ ਲੈ ਲਏ ਗਏ। ਇਹਨਾਂ ਨੂੰ ਤਾਂ ਇੱਕ ਸਟੈਂਪ ਰਬੜ ਦੇ ਨਾਲ ਇਸਤੇਮਾਲ ਕੀਤਾ ਜਾ ਰਿਹਾ।
ਹੁਣ
ਤਾਂ ਬਹੁਤ ਘਾਣ ਹੋ ਰਿਹਾ Punjab ਦਾ, ਝਾੜੂ ਪਾਰਟੀ ਜਿਵੇਂ ਕਰਨ ਲੱਗੀ ਹੋਈ ਆ।
ਆਪਾਂ ਚੰਗੇ ਸਮੇਂ ਦੀ ਕਾਮਨਾ ਕਰਦੇ ਹਾਂ।
ਹਾਂਜੀ,
ਜਿਹੜਾ ਸ਼ਾਸਨ ਕਾਲ ਭਗਵੰਤ ਮਾਨ ਜੀ ਦਾ ਬਾਕੀ ਆ, ਉਮੀਦ ਕਰਦੇ ਹਾਂ ਵੀ ਉਹ ਚੰਗਾ ਹੋਵੇ, ਉਹ Punjab ਦੇ ਹੱਕ ਦੇ ਵਿੱਚ, Punjab ਦੇ ਹਿੱਤਾਂ ਦੇ ਵਿੱਚ ਫੈਸਲੇ ਲੈਣ।
ਚੰਗਾ ਹਜੇ ਵੀ ਹਜੇ ਵੀ ਬਿਲਕੁਲ
ਉਹਨਾਂ ਨੇ ਪਹਿਲਾਂ ਵੀ ਕਈ ਕ੍ਰਾਂਤੀਕਾਰੀ ਫੈਸਲੇ ਲਏ ਨੇ, ਆਪਾਂ ਇਹ ਗੱਲ ਤੋਂ ਮੁਨਕਰ ਨਹੀਂ ਹੁੰਦੇ, ਪਰ ਜਦੋਂ ਕਿਸੇ ਦਾ ਦਬਾਅ ਹੁੰਦਾ ਨਾ ਕਿਸੇ ਦੇ ਉੱਤੇ, ਫਿਰ ਉਹ ਆਪਣੀ ਮੱਤ ਨਾਲ ਕੰਮ ਨਹੀਂ ਕਰ ਪਾਉਂਦਾ।
ਫੈਸਲੇ ਲਏ। ਹੂੰ ਹਾਂ ਬਿਲਕੁਲ। ਹੂੰ ਬਾਈ ਜੀ, ਇਹਨਾਂ ਦੋਨਾਂ ਦੇ ਵਿੱਚ ਜਦੋਂ ਟਸਲਬਾਜੀ ਚੱਲਦੀ ਆ ਨਾ, ਇਹ ਰੇਵੜੀਆਂ ਇਹਨਾਂ ਦੇ ਜਿਹੜੇ ਲੋਕਲ ਐਮਐਲਏ ਨੇ ਜਾਂ ਮੰਤਰੀ ਨੇ, ਐ ਨਜ਼ਾਰੇ ਨਾਲ ਉਹ ਉਧਰੋਂ ਵੀ ਖਾ ਰਹੇ ਨੇ, ਇੱਧਰੋਂ ਵੀ ਖਾ ਰਹੇ ਨੇ, ਦਿੱਲੀ ਵੱਲੋਂ ਵੀ ਤੇ ਇੱਧਰ ਉਹ, ਮਤਲਬ ਦੋਨਾਂ ਦੇ ਵਿੱਚ ਇੱਕ ਕੰਪੀਟੀਸ਼ਨ ਚੱਲਦਾ ਨਾ ਵੀ ਜਿਹਦੇ ਵੱਲ ਜ਼ਿਆਦਾ ਐਮਐਲਏ ਝੁਕਣਗੇ ਉਹ ਸੀਐਮ ਹੋ ਸਕਦਾ। ਜਦੋਂ ਪਿੱਛੇ ਜੇ ਗੱਲ ਚੱਲੀ ਸੀ ਸੀਐਮ ਬਦਲਣਾ, ਭਗਵੰਤ ਮਾਨ ਜੀ ਉਦੋਂ ਬਿਮਾਰ ਹੋ ਗਏ ਸੀਗੇ ਤੇ ਫੋਰਟੀਜ਼ ਦੇ ਵਿੱਚ ਚਲੇ ਗਏ।
ਹੂੰ
ਉਦੋਂ ਇਹਨਾਂ ਤੋਂ ਬਸ ਇਹਨਾਂ ਨੂੰ ਕਹਿ ਦਿੱਤਾ ਗਿਆ, ਸੁਣਨ ਦੇ ਵਿੱਚ ਲੋਕਾਂ ਨੇ ਦੱਸਿਆ, ਜਿਹੜੇ ਵੀ ਆਪਣੇ ਸੋਰਸਸ ਨੇ, ਉਹ ਕਹਿੰਦੇ ਵੀ ਇੱਕ ਬਸ ਸਾਈਨ ਸਟੈਂਪ ਰਬੜ ਬਸ ਇਦਾਂ ਹੀ ਵਰਤਿਆ ਜਾ ਰਹੇ ਨੇ, ਬਾਕੀ ਸਾਰਾ ਕੁਝ ਦਿੱਲੀ ਵਾਲੇ ਕਰ ਰਹੇ ਨੇ।
ਆਪਾਂ ਮੈਂ ਉਹੀ ਕੀਰਤ ਗੱਲ ਕਰ ਰਿਹਾ, ਆਪਾਂ ਇਹ ਕਾਮਨਾ ਕਰਦੇ ਹਾਂ ਵੀ ਹੁਣ ਆਉਣੇ ਵਾਲਾ ਸਮਾਂ ਘੱਟੋ ਘੱਟ ਨਿਰਪੱਖ ਫੈਸਲੇ ਦੇਖਣ ਨੂੰ ਮਿਲਣ, Punjab ਦੇ ਹੱਕ 'ਚ ਫੈਸਲੇ ਹੋਣ।
ਹਾਂਜੀ, ਹੁਣ ਵੀ ਟਾਈਮ ਹੈਗਾ ਇਹਨਾਂ ਕੋਲ। ਬਿਲਕੁਲ।
ਜਿਵੇਂ ਤੁਸੀਂ ਇੱਕ ਅਹੁਦੇ ਦੀ ਗੱਲ ਕੀਤੀ ਆ ਵੀ ਓ ਐਸ ਡੀ ਸਾਰੇ ਬਾਹਰ ਦੇ ਸੀ ਜਾਂ ਹੋਰ, ਤੁਸੀਂ ਇਸ ਸਮੇਂ ਦੇਖ ਲਓ, Punjab ਦੇ ਜਿੰਨੇ ਵੀ ਹਾਇਰ ਅਥਾਰਟੀਜ਼ ਦੇ ਉੱਤੇ ਤੈਨਾਤ ਨੇ ਮੁਲਾਜ਼ਮ, ਉਹ ਕੋਈ ਵੀ ਪੰਜਾਬੀ ਨਹੀਂ ਹੈਗਾ, ਸਾਰੇ ਗੈਰ ਪੰਜਾਬੀ ਨੇ।
ਕੋਈ ਵੀ ਪੰਜਾਬੀ ਨਹੀਂ।
ਜਾਂ ਤਾਂ ਸਾਨੂੰ ਪੰਜਾਬੀ ਮਿਲਦੇ ਨਹੀਂ ਜਿਹੜੇ ਐਜੂਕੇਟਡ ਨੇ, ਜਾਂ ਸਾਨੂੰ ਉਹ ਦਿਖਦੇ ਨਹੀਂ।
ਹੂੰ ਬਿਲਕੁਲ ਬਾਈ ਜੀ,
ਨਿਰੇ ਪੁਰੇ ਨਹੀਂ ਆਪਾਂ ਕਹਿ ਸਕਦੇ ਵੀ ਪੰਜਾਬੀ ਪੜ੍ਹੇ ਲਿਖੇ ਨਹੀਂ ਜਾਂ ਉਹ ਉਸ ਅਹੁਦੇ ਦੇ ਯੋਗ ਨਹੀਂ।
ਬਿਲਕੁਲ ਬਾਈ ਜੀ।
ਇਹ ਵੀ ਇੱਕ ਘੱਟ ਗਿਣਤੀ ਦਬਾਉਣ ਦੀ ਸਾਜ਼ਿਸ਼ ਕਹਿ ਸਕਦੇ ਹਾਂ ਆਪਾਂ।
ਹਾਂ, ਇਹ ਇਹ ਨਾ ਭਗਵੰਤ ਮਾਨ ਸਾਹਿਬ ਕੋਲੇ ਦੋ ਸਾਲ ਹਜੇ ਵੀ ਪਏ ਨੇ, ਠੋਕ ਕੇ ਦਿੱਲੀ ਦੇ ਖਿਲਾਫ ਖੜ ਜਾਣ, ਜਿਵੇਂ ਚੰਨੀ ਸਾਹਿਬ ਨੇ ਸਟੈਂਡ ਲਿਆ ਸੀਗਾ।
ਨਾਲੇ ਨਾਲੇ ਸਭ ਤੋਂ ਬੜੀ ਗੱਲ ਇਹ ਕੀਰਤ ਪਤਾ ਕੀ ਦੇਖਣ ਚਾਹੁੰਦੀ ਆ, ਹੁਣ ਤੱਕ ਭਗਵੰਤ ਮਾਨ ਜੀ ਇਹ ਕਹਿੰਦੇ ਰਹੇ ਨੇ ਵੀ ਮੈਂ ਇੱਕ ਆਮ ਮਾਸਟਰ ਦਾ ਬੇਟਾ, ਹਨਾ, ਮੈਂ ਇੱਕ ਆਮ ਘਰ ਚੋਂ ਆਇਆ,
ਬੇਟਾ, ਹਾਂਜੀ, ਵੀ ਮੈਂ ਸੱਤ ਅੱਠ ਕਿੱਲਿਆਂ ਵਾਲਾ ਕਿਸਾਨ ਆ ਮੈਂ।
ਆਮ ਮੱਧ ਵਰਗੀ ਕਿਸਾਨ ਆ ਪਰਿਵਾਰਾਂ 'ਚ ਵਿਚਰੇ, ਆਪਾਂ ਉਹਨਾਂ ਨੂੰ ਦੇਖਦੇ ਵੀ ਰਹੇ ਹਾਂ।
ਬਿਲਕੁਲ, ਹਾਂਜੀ।
ਪਹਿਲਾਂ ਉਹ ਸਮਾਜਿਕ ਗਤੀਵਿਧੀਆਂ 'ਚ ਕਾਫੀ ਸਰਗਰਮ ਰਹੇ ਨੇ, ਹਨਾ, ਕੈਸਟਾਂ ਦੇ ਮੁੱਦਿਆਂ 'ਚ ਕਹਿ ਲਈਏ, ਫਿਲਮਾਂ 'ਚ ਕਹਿ ਲਈਏ, ਹਨਾ, ਸਰਕਾਰਾਂ ਤੇ ਸਵਾਲ ਚੱਕਣ 'ਚ ਕਹਿ ਲਈਏ।
ਸਰਕਾਰਾਂ ਤੇ ਸਵਾਲ ਚੱਕਦੇ ਰਹੇ। ਬਿਲਕੁਲ ਬਿਲਕੁਲ ਬਿਲਕੁਲ।
ਪਰ ਜਦੋਂ ਪਾਵਰ 'ਚ ਆਏ ਨੇ ਤਾਂ ਬਿਲਕੁਲ ਹੀ ਉਲਟ ਹੋ ਗਿਆ ਪਾਸਾ।
ਮੈਂ ਤਾਂ ਆਪ ਹੈਰਾਨ ਰਿਹਾ, ਇੰਨਾ ਰਿਫਾਰਮ ਕਿਵੇਂ ਆ ਗਿਆ ਬੰਦੇ 'ਚ, ਕਮਾਲ ਦੀ ਗੱਲ ਹੈ।
ਇਹ ਰਿਫਾਰਮ ਬਦਲਾਅ, ਇਹਨੂੰ ਆਪਾਂ ਦਬਾਅ ਕਹਿ ਸਕਦੇ ਹਾਂ, ਜਾਂ ਤਾਂ ਉਹਨਾਂ ਦੇ ਉੱਤੇ ਕਿਸੇ ਦਾ ਦਬਾਅ ਹੈ, ਸਿਰਫ ਉਹ ਉਸ ਦਾਇਰੇ 'ਚ ਕੰਮ ਕਰ ਰਹੇ ਨੇ।
ਦਬਾਓ, ਹਾਂਜੀ, ਮੈਨੂੰ ਤਾਂ
ਪਰ ਜੇ ਆਪਾਂ ਹੁਣ Punjab ਦੇ ਹੱਕ ਹਿੱਤ ਦੀ ਗੱਲ ਕਰਦੇ ਹਾਂ, ਚਲੋ ਦਿੱਲੀ 'ਚ ਤਾਂ ਸ਼ੀਸ਼ਾ ਸਾਫ਼ ਹੋ ਗਿਆ, ਹੁਣ ਆਪਾਂ ਅੱਗੇ Punjab ਦੇ ਹੱਕ ਹਿੱਤ ਦੀ ਗੱਲ ਕਰਦੇ ਹਾਂ।
ਹਾਂਜੀ,
ਭਗਵੰਤ ਮਾਨ ਜੀ ਇੱਕ ਗੱਲ ਦਾ ਬਹੁਤ ਢੰਡੋਰਾ ਪਿੱਟਦੇ ਰਹੇ ਆ ਵੀ ਮੈਂ ਇੱਕ ਆਮ ਪਰਿਵਾਰ ਚੋਂ ਆ, ਮੇਰੇ ਫਾਦਰ ਸਾਹਿਬ ਮਾਸਟਰ ਸੀ, ਹਨਾ, ਵੀ ਮੈਂ ਉਸ ਪਰਿਵਾਰ ਚੋਂ ਆ, ਉਹ ਮਿਹਨਤ ਕਰਨ ਜਾਂਦੇ ਸੀ, ਪੜ੍ਹਾਉਂਦੇ ਸੀ, ਅਸੀਂ ਵੀ ਸਰਕਾਰੀਆਂ 'ਚ ਪੜ੍ਹੇ ਆ।
ਹਾਂ, ਬਿਲਕੁਲ, ਹਾਂਜੀ
ਆਪਾਂ ਹੁਣ ਉਧਰ ਨੂੰ ਨਹੀਂ ਜਾਂਦੇ, ਗੱਲਬਾਤ ਬਹੁਤ ਲੰਬੀ ਹੋ ਜੂਗੀ ਵੀ, ਕਿਉਂਕਿ ਉਹ ਟੀਕਾ ਟਿੱਪਣੀ ਵੀ ਕਰਦੇ ਰਹੇ ਨੇ ਵੀ ਜਿਹੜੇ ਅ ਮਾਡਰਨ ਸਕੂਲਾਂ 'ਚ ਪੜ੍ਹੇ ਨੇ ਉਹਨਾਂ ਨੂੰ ਥੋੜ੍ਹੀ ਪਤਾ ਵੀ ਸਰਕਾਰੀ ਸਕੂਲਾਂ ਦੇ ਵਿੱਚ ਕੀ ਕੀ ਸਹੂਲਤਾਂ ਜਾਂ ਕੀ ਕੀ ਚੀਜ਼ਾਂ ਚਾਹੀਦੀਆਂ ਸੀ।
ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ ਹਾਂਜੀ,
ਇੱਕ ਐਗਜ਼ਾਮਪਲ ਲੈ ਕੇ ਚੱਲਦੇ ਆਪਾਂ ਸਕੂਲਾਂ ਦੀ, ਅਦਾਰੇ ਬੜੇ ਸਾਰੇ ਨੇ, ਬੜੀਆਂ ਸਾਰੀਆਂ ਗੱਲਾਂ ਬਾਤਾਂ ਕਰਨ ਦੇ ਵਿਸ਼ੇ ਪਏ ਨੇ।
ਬਿਲ ਬਿਲਕੁਲ ਬਿਲਕੁਲ ਬਿਲਕੁਲ।
ਅੱਜ Punjab ਦੇ ਵਿੱਚ ਲਗਭਗ ਪੰਜਾਹ ਪ੍ਰਤੀਸ਼ਤ ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ।
ਅੱਛਾ ਜੀ,
ਹਾਂਜੀ, ਹੁਣ ਪਰਿਵਾਰ ਦੇ ਵਿੱਚ ਪਰਿਵਾਰ ਦਾ ਮੁਖੀ ਨਾ ਹੋਵੇ, ਹੈ ਨਹੀਂ ਗੇ ਜੀ।
ਸਰਕਾਰੀ ਸਕੂਲਾਂ 'ਚ ਪ੍ਰਿੰਸੀਪਲ ਹੀ ਹੈ ਨਹੀਂ,
ਸੀਨੀਅਰ ਸੈਕੰਡਰੀ ਸਕੂਲ ਵੀ ਲਗਭਗ ਚਾਲੀ ਪੰਤਾਲੀ ਪਰਸੈਂਟ ਐਦਾਂ ਚੱਲ ਰਹੇ ਨੇ ਜਿਨ੍ਹਾਂ ਦੇ ਵਿੱਚ ਪ੍ਰਿੰਸੀਪਲ ਦਾ ਅਹੁਦਾ ਖਾਲੀ ਹੈ।
ਫਿਰ ਫਿਰ ਉਹਨਾਂ ਦਾ ਚਾਰਜ ਕੌਣ ਸਾਂਭਦਾ?
ਉਹਨਾਂ ਦਾ ਐਡੀਸ਼ਨਲ ਚਾਰजेस ਦਿੱਤੇ ਹੁੰਦੇ ਨੇ ਮਹਿਕਮੇ ਦੇ ਵਿੱਚ।
ਅੱਛਾ, ਜਿਵੇਂ ਵਾਈਸ ਪ੍ਰਿੰਸੀਪਲ।
ਹਾਂ, ਮਹਿਕਮੇ ਦੇ ਵਿੱਚ ਮਤਲਬ ਜੋ ਉਹਨਾਂ ਦਾ ਟੀਚਰ ਬਾਡੀਜ਼ ਨੇ ਅੰਦਰ, ਉਹਦੇ ਵਿੱਚੋਂ ਉਹਨਾਂ ਦੇ ਉੱਤੇ ਬਰਡਨ ਜਾਂ ਬੋਝ ਕਹਿ ਸਕਦੇ ਆ ਪਾਇਆ ਹੁੰਦਾ।
ਇਹ ਤਾਂ ਫਿਰ ਖੋ
ਤੁਸੀਂ ਇਹ ਦੇਖੋ, ਪਰਿਵਾਰ ਦਾ ਮੁਖੀ ਨਾ ਹੋਵੇ ਤਾਂ ਪਰਿਵਾਰ ਕਿਸ ਢੰਗ ਨਾਲ ਚੱਲਦਾ।
ਹਮ ਬਿਖਰ ਜਾਂਦਾ ਜੀ।
ਹੁਣ ਇਹੀ ਸੇਮ ਹਾਲਾਤ ਸਕੂਲ ਦੇ ਹੋ ਗਏ ਹਨਾ, ਜਿਵੇਂ ਮੰਨ ਲਓ ਉੱਥੇ ਸੌ, ਦੋ ਸੌ, ਪੰਜ ਸੌ, ਹਜ਼ਾਰ ਬੱਚਾ, ਉਹਨਾਂ ਨੂੰ ਟੀਚਰ ਸਾਂਭ ਰਹੇ ਨੇ।
ਹਾਂਜੀ ਹਾਂਜੀ,
ਪਹਿਲਾਂ ਤਾਂ ਚਲੋ ਟੀਚਰ ਵੀ ਘੱਟੇ ਨੇ ਕਿਉਂਕਿ ਭਰਤੀਆਂ ਉਹ ਹਿਸਾਬ ਨਾਲ ਨਹੀਂ ਹੋ ਰਹੀਆਂ ਜਾਂ ਹੋਈਆਂ ਨਹੀਂ, ਤੇ ਪ੍ਰਿੰਸੀਪਲ ਸਾਹਿਬਾਨ ਉੱਥੇ ਮੌਜੂਦ ਨਹੀਂ ਗੇ।
ਬਿਲਕੁਲ, ਹਾਂਜੀ ਹਾਂਜੀ ਹਾਂਜੀ, ਹਾਂ,
ਤੁਸੀਂ ਸਿੱਖਿਆ ਦਾ ਮਿਆਰ ਜਾਂ ਸਿੱਖਿਆ ਦਾ ਲੈਵਲ ਦੇਖੋ ਕਿੱਥੇ ਹੋਊਗਾ।
ਗੱਲਾਂ ਇਹ ਵੀ ਭਾਈ ਸੋਚਣ ਦੀਆਂ। ਆਪਾਂ ਇਹ ਵੀ ਕਾਮਨਾ ਕਰਦੇ ਆ ਵੀ ਕੋਈ ਚੰਗਾ ਫੈਸਲਾ ਸਿੱਖਿਆ ਦੇ, ਮੈਡੀਕਲ ਦੇ ਤੇ ਖੇਡਾਂ ਦੇ ਖੇਤਰ ਦੇ ਵਿੱਚ, ਜਾਂ ਬਾਕੀ ਵੀ ਚਲੋ ਸਾਰੀ ਲੋੜਵੰਦ ਨੇ ਸਾਰੀ ਅਦਾਰੇ ਜਾਂ ਸਾਰੀ ਖੇਤਰ, ਪਰ ਸਿੱਖਿਆ ਤੇ ਮੈਡੀਕਲ ਦੇ ਖੇਤਰ 'ਚ ਸੀਐਮ ਸਾਹਿਬ ਨੂੰ ਸੀਰੀਅਸ ਹੋ ਕੇ ਸੋਚਣ ਦੀ ਲੋੜ ਆ।
ਬਿਲਕੁਲ ਸੋਚਣ ਵਾਲੀ। ਬਿਲਕੁਲ।
ਵਾਪਸ ਆਪਾਂ ਰੁੱਖ ਦਿੱਲੀ ਵੱਲ ਕਰਦੇ ਆ। ਅ ਨਤੀਜਿਆਂ ਨੇ ਬਹੁਤ ਚੀਜ਼ਾਂ ਸਾਫ਼ ਕਰਕੇ ਸਮਾਜ ਮੂਹਰੇ ਰੱਖੀਆਂ ਨੇ,
ਹੂੰ, ਟਰਾਂਸਪੇਰੈਂਟ ਕਰਤਾ ਬਿਲਕੁਲ ਹੀ।
ਸ਼ੀਸ਼ਾ ਸਾਫ਼ ਹੋਇਆ ਹਨਾ। ਚਲੋ ਇਲੈਕਸ਼ਨ ਸੀ, ਇੱਕ ਧਿਰ ਨੇ ਜਿੱਤਣਾ ਸੀ, ਜਿੱਤੀ ਵੀ ਇੱਕ ਧਿਰ, ਪਰ ਜਿਹੜੀ ਧਿਰ ਹਾਰੀ ਆ ਉਹ ਧਿਰ ਹਾਰਨ ਦੇ ਕਾਰਨ ਬਹੁਤ ਜ਼ਿਆਦਾ ਨੇ।
ਹਾਂਜੀ ਹਾਂਜੀ,
ਸਿਰਫ ਆਪਣੇ ਆਪ ਨੂੰ ਸਿਰਫ ਆਪਣੇ ਆਪ ਨੂੰ ਇਹ ਕਹੀ ਜਾਣਾ ਵੀ ਮੈਂ ਬਹੁਤ ਸੱਚਾ ਜਾਂ ਮੈਂ ਬਹੁਤ ਇਮਾਨਦਾਰ ਆ ਜਾਂ ਮੈਂ ਬਹੁਤ ਸਮਾਜ ਪ੍ਰਤੀ ਕੰਮ ਕਰ ਰਿਹਾ, ਕਹਿਣਾ, ਕਰਨਾ ਤੇ ਹੋਇਆ ਹੋਣਾ ਇਹ ਅਲੱਗ-ਅਲੱਗ ਭਾਗ ਨੇ।
ਜਿਵੇਂ ਕਿ ਦੱਸੋ, ਜਿਵੇਂ ਕਿ ਬਹੁਤ, ਹਾਂਜੀ, ਅਲੱਗ-ਅਲੱਗ ਭਾਗ
ਮੈਂ ਕਹਿਤਾ ਵੀ ਮੈਂ ਸਮਾਜ ਲਈ ਕੰਮ ਕਰੂੰਗਾ, ਮੈਂ ਕਹਿਤਾ ਵੀ ਮੈਂ ਸਮਾਜ ਲਈ ਕੰਮ ਕੀਤੇ ਨੇ।
ਕਰੂੰਗਾ ਨੇ
ਤੀਜਾ ਹਿੱਸਾ ਭਾਈ ਇਹ ਵੀ ਆ ਵੀ ਜਿਹੜੇ ਕੰਮ ਕੀਤੇ ਨੇ ਉਹ ਕਿੱਥੇ ਨੇ।
ਕਿੱਥੇ ਨੇ ਬਾਈ ਜੀ? ਹੁਣ ਆਪਾਂ ਖੇਤਾਂ 'ਚ ਬੈਠੇ ਆ, ਆਪਾਂ ਆਪਣੇ ਖੇਤਾਂ 'ਚ ਬੈਠੇ ਆ, ਠੀਕ ਆ, ਆਪਣੀ ਮੋਟਰ ਤੇ ਬੈਠੇ ਆ, ਤੇ ਤੁਸੀਂ ਹੁਣ ਦੇਖੋ ਆਹ ਖੇਤਾਂ ਲਈ, ਠੀਕ ਹੈ, ਇੱਕ ਇਹਨਾਂ ਦੀ ਬੀਬੀ ਸੀਗੀ, ਐਂ ਚੁਟਕੀਆਂ ਮਾਰਦੀ ਸੀ, ਜਿਹੜੀ ਕਹਿੰਦੀ ਸੀਗੀ ਪੰਜ ਮਿੰਟ ਦੇ ਵਿੱਚ ਐਮਐਸਪੀ ਬਾਈ ਦੀਆਂ ਬਾਈ ਫਸਲਾਂ ਤੇ ਦਵਾਂਗੇ। ਕੀ ਉਹ ਐਮਐਸਪੀ ਬਾਈ ਦੀਆਂ ਬਾਈ ਫਸਲਾਂ ਤੇ ਮਿਲ ਰਹੀ ਅੱਜ ਦੀ ਘੜੀ?
ਕੀਤੀ ਗੱਲ ਪਤਾ ਕੀ ਆ,
ਹੁਣ ਕਹਿੰਦੇ, ਇੱਕ ਮਿੰਟ ਵੀਰੇ, ਮੈਂ ਮਾੜਾ ਜਿਹਾ ਇੰਟਰਪਟ ਕਰੂੰ, ਕਹਿੰਦੇ ਇਹ ਤਾਂ ਸਟੇਟ ਮੈਟਰ ਹੈ ਉਹ ਨਹੀਂ, ਇਹ ਤਾਂ ਸੈਂਟਰ ਦਾ ਮੈਟਰ ਆ।
ਹੁਣ ਹੂੰ
ਉਦੋਂ ਤੁਸੀਂ ਕਿਉਂ ਕਹਿੰਦੇ ਸੀ? ਇਹਦਾ ਮਤਲਬ ਝੂਠ ਬੋਲ ਕੇ ਤੁਸੀਂ ਸਰਕਾਰ ਚ ਆਏ ਹੋ।
ਕੀਤੀ ਹੁਣ ਆਪਾਂ ਜਿਵੇਂ ਇਹੀ ਇੱਕ ਗੱਲਬਾਤ ਅੱਗੇ ਕਰਦੇ ਆ।
ਹਾਂਜੀ ਵੀਰੇ ਦੱਸੋ।
ਆਪਾਂ ਹੁਣ ਅਹ ਖੇਤੀਬਾੜੀ ਨਾਲ ਸੰਬੰਧਿਤ ਪਰਿਵਾਰਾਂ ਚੋਂ ਸੰਬੰਧ ਰੱਖਦੇ ਆ।
ਬਿਲਕੁਲ ਵੀਰੇ।
ਤੁਹਾਨੂੰ ਪਤਾ ਵੀ ਖੇਤ ਨੂੰ ਵਾਹ ਕੇ ਫਸਲ ਬੀਜੀ, ਬੀਜ ਬੀਜਿਆ, ਫਸਲ ਉੱਗੀ, ਫੇਰ ਉਹਨੂੰ ਫਸਲ ਨੂੰ ਕੱਟਿਆ, ਫੇਰ ਉਹਨੂੰ ਸਾਂਭਿਆ, ਮੰਡੀ ਦੇ ਵਿੱਚ ਲੈ ਕੇ ਗਏ, ਫਿਰ ਉਹ ਫਸਲ ਵਿਕੀ ਜਾਂ ਸਰਕਾਰ ਨੇ ਖਰੀਦੀ ਜਾਂ ਕਿਸੇ ਅਦਾਰੇ ਨੇ ਖਰੀਦੀ, ਤਾਂ ਆਪਣੀ ਜੇਬ 'ਚ ਪੈਸੇ ਆਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਜੇ ਮੈਂ ਤੁਹਾਨੂੰ ਕਹਾਂ ਪੰਜ ਮਿੰਟ 'ਚ ਤੁਹਾਡੀ ਜੇਬ 'ਚ ਪੈਸੇ, ਇੱਕ ਮਿੰਟ 'ਚ ਤੁਹਾਡੀ ਜੇਬ 'ਚ ਪੈਸੇ,
ਇਹ ਕਿਵੇਂ ਹੋ ਜੂ?
ਉਹ ਵੀ ਉਹ ਬੰਦਾ। ਹੁਣ ਤੁਸੀਂ ਖੇਤ ਵਾਹ ਰਹੇ ਹੋ, ਖੇਤ ਜੋਤ ਰਹੇ ਹੋ, ਮੈਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ।
ਹਾਂਜੀ
ਮੈਂ ਤੁਹਾਨੂੰ ਖੜ ਕੇ ਸਲਾਹਾਂ ਦੇਈ ਜਾਵਾਂ ਵੀ ਇੱਥੋਂ ਆਏ ਨਹੀਂ ਵੀ ਐਂ ਕਰ ਲਓ, ਇਹਨੂੰ ਐਂ ਵੱਢ ਕੇ ਐਂ ਸਿੱਧਾ ਕਰ ਲਓ।
ਹਾਂਜੀ,
ਤੁਸੀਂ ਉਹ ਆਲਰੇਡੀ ਕੰਮ ਕਈ ਪੁਸ਼ਤਾਂ ਤੋਂ ਕਰਦੇ ਆ ਰਹੇ।
ਬਿਲਕੁਲ।
ਹੁਣ ਜਿਹੜੇ ਮੈਡਮ ਨੇ ਬਿਆਨ ਦਿੱਤਾ, ਮੇਰੇ ਹਿਸਾਬ ਨਾਲ ਤਾਂ ਕਦੇ ਉਹ ਵਿਚਰੇ ਨਹੀਂ ਹੋਣੇ, ਚਲੋ ਵਿਚਰੇ ਵੀ ਹੋਣਗੇ।
ਹਾਂ
ਤੁਹਾਡੇ ਸਟੇਟ ਆਫ ਮਾਈਂਡ ਦਾ ਬਹੁਤ ਫਰਕ ਪੈਂਦਾ ਜਿਹੜੇ ਖੇਤਰ ਨਾਲ ਤੁਸੀਂ ਸੰਬੰਧਿਤ ਹੁੰਦੇ ਹੋ, ਤੁਸੀਂ ਉਹਦੇ ਬਾਰੇ ਚੰਗੀ ਰਾਏ ਦੇ ਸਕਦੇ ਹੋ ਸ਼ਾਇਦ, ਪਰ ਹਰ ਖੇਤਰ ਬਾਰੇ ਤੁਸੀਂ ਰਾਏ ਦੇ ਸਕੋ, ਇਹੋ ਜਿਹਾ ਕੁਝ ਨਹੀਂ ਹੁੰਦਾ ਭਾਈ।
ਬਿਲਕੁਲ। ਹਾਂਜੀ ਹਾਂਜੀ, ਹਾਂਜੀ। ਨਹੀਂ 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 ਨਹੀਂ।
ਉਹਨਾਂ ਦਾ ਖੇਤਰ ਕਲਾਕਾਰੀ ਦਾ, ਗੀਤਕਾਰੀ ਦਾ, ਫਿਲਮਕਾਰੀ ਦਾ ਹਨਾ ਹੈਗਾ ਜਾਂ ਸੀਗਾ ਪਿਛਲਾ, ਉਹ ਆਪਣੇ ਖੇਤਰ ਬਾਰੇ ਤੁਹਾਨੂੰ ਜਾਣਕਾਰੀ ਦੇ ਸਕਦੇ ਸੀ, ਚੰਗੀ ਜਾਂ ਮਾੜੀ।
ਹਾਂਜੀ। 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 ਬਿਲਕੁਲ।
ਪਰ ਹਰ ਖੇਤਰ ਬਾਰੇ ਦੇ ਦੇਣੀ ਜਾਂ ਹਰ ਖੇਤਰ ਬਾਰੇ ਮੂੰਹ ਚੱਕ ਕੇ ਗੱਲਾਂ ਕਹਿ ਦੇਣੀਆਂ, ਉਹ ਅਤਕਥਨੀਆਂ ਨੇ, ਸੱਚੀਆਂ ਨਹੀਂ।
ਹਾਂਜੀ। ਨਹੀਂ ਹੋ ਸਕਦੀ, ਬਹੁਤ ਮੁਸ਼ਕਿਲ ਹੈ ਬਾਈ ਜੀ। ਬਿਲਕੁਲ। ਤੇ ਬਾਈ ਜੀ, ਆਪਾਂ ਇੱਕ ਮੁੱਦਾ ਹੋਰ ਆ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਹੜਾ Punjab ਦਾ, ਲਾਅ ਐਂਡ ਆਰਡਰ।
ਹੂੰ
ਮਤਲਬ ਜਦੋਂ ਪਿਛਲੀਆਂ ਸਰਕਾਰਾਂ 'ਚ ਇੰਨਾ ਜ਼ਿਆਦਾ ਲਾਅ ਐਂਡ ਆਰਡਰ ਤਾਂ ਵਿਗੜਿਆ ਮੈਂ ਤਾਂ ਦੇਖਿਆ ਨਹੀਂ, ਸ਼ਰੇਆਮ ਠਾਠਾ ਹੋਈ ਜਾ ਰਹੀ ਹੈ, ਸ਼ਰੇਆਮ ਗੈਂਗਸਟਰ ਆਪਣੇ ਆਪ ਨੂੰ।
ਜਿਨ੍ਹਾਂ ਨੂੰ ਨਾ ਇਹਨਾਂ ਹਾਲਾਤਾਂ ਨਾਲ ਜੂਝਣਾ ਪੈਂਦਾ, ਉਹਨਾਂ ਨੂੰ ਇਹ ਚੀਜ਼ਾਂ ਬਖੂਬੀ ਪਤਾ ਨੇ।
ਹਾਂਜੀ।
ਲੂੰ ਕੰਡੇ ਖੜੇ ਹੋ ਜਾਂਦੇ ਨੇ ਜਦ ਆਪਣੇ ਤੇ ਬੀਤੀ ਹੋਈ ਕੋਈ ਇਹੋ ਜਿਹੀ ਘਟਨਾ ਯਾਦ ਕਰਦੇ ਆ।
ਹਾਂਜੀ।
ਅਸੀਂ ਵੀ ਅਜੇ ਇਹ ਸਮੇਂ ਚੋਂ ਲੰਘੇ ਆ।
ਹਾਂਜੀ।
ਕੁਛ ਲਾ ਲਾ ਤੇ ਆਰਡਰ ਦੀਆਂ ਮਾਰਾਂ ਸਾਡੇ ਤੇ ਪਰਸਨਲੀ ਪਈਆਂ ਨੇ, ਤੁਸੀਂ ਜਾਣਦੇ ਹੋ।
ਹਾਂਜੀ। ਹਾਂਜੀ।
ਆਪਣੇ ਪਿੰਡ ਲੈਵਲ ਤੇ ਕਹਿ ਲਈਏ, ਇਲੈਕਸ਼ਨ 'ਚ ਕਹਿ ਲਈਏ, ਜਾਂ ਵੈਸੇ ਆਮ ਜ਼ਿੰਦਗੀ 'ਚ ਕਹਿ ਲਈਏ।
ਪਤਾ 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 ਜੀ, ਪਤਾ। ਹਾਂਜੀ।
ਫੇਰ ਮਸਲਾ ਜਾਂ ਗੱਲ ਉੱਥੇ ਆ ਕੇ ਰੁਕ ਜਾਂਦੀ ਆ। ਹਰ ਬੰਦਾ ਹਰ ਫੀਲਡ ਨੂੰ ਨਹੀਂ ਜਾਣ ਸਕਦਾ।
ਹਾਂਜੀ।
ਸ਼ਾਸਕ ਦਾ ਜਿਹੜਾ ਕੰਮ ਹੁੰਦਾ ਨਾ, ਸ਼ਾਸਕ ਦਾ ਕੰਮ ਪ੍ਰਸ਼ਾਸਨ ਦੇ ਨਾਲ ਮਿਲ ਕੇ ਚੱਲਣ ਦਾ ਹੁੰਦਾ, ਨਾ ਕਿ ਉਹ ਤੋਂ ਉਲਟ ਹੋ ਕੇ ਚੱਲਣ ਦਾ।
ਚੱਲਣ ਉਹ ਉਹ ਵੀ ਪ੍ਰਸ਼ਾਸਨ ਨੂੰ ਪ੍ਰੈਸ਼ਰਾਈਜ਼ ਬਹੁਤ ਕਰਦੇ ਨੇ ਅੱਜ ਦੀ ਘੜੀ 'ਚ ਬਾਈ ਜੀ।
ਹਾਂ, ਕਿਉਂ ਪਤਾ ਕੀ ਗੱਲ ਆ, ਪ੍ਰੈਸ਼ਰਾਈਜ਼ ਜਿਵੇਂ ਆਪਾਂ ਨਾ ਅੱਗੇ ਕਾਰਪੋਰੇਟ ਸੈਕਟਰ 'ਚ ਇਹ ਚੀਜ਼ਾਂ ਦੇਖਦੇ ਹੁੰਦੇ ਸੀ, ਉੱਥੇ ਕੀ ਕਰਦੇ ਨੇ ਉਹ ਜਿਹੜੀ ਸਟਰੈਂਥ ਆ ਮੁਲਾਜ਼ਮਾਂ ਦੀ ਉਹ ਘਟਾ ਦਿੰਦੇ ਨੇ, ਵਰਕਲੋਡ ਵਧਾ ਦਿੰਦੇ ਨੇ।
ਜਿੰਨੇ ਹਾਂਜੀ। ਹਾਂਜੀ। ਇੱਕ ਇੱਕ ਨਾ ਬਾਈ ਜੀ,
ਸੇਮ ਉਹੀ ਹਾਲਾਤ ਜਿਹੜੇ ਹੁਣ Punjab 'ਚ ਬਣਾਤੇ।
ਮੈਂ ਤੁਹਾਨੂੰ ਇੱਕ ਗੱਲ, ਹਾਂਜੀ ਹਾਂਜੀ ਹਾਂਜੀ, ਕੰਪਲੀਟ ਕਰੋ, ਕੰਪਲੀਟ ਕਰੋ।
ਜਿਵੇਂ ਆਪਾਂ ਪਹਿਲਾਂ ਸਿੱਖਿਆ ਦੀ ਗੱਲ ਕਰਕੇ ਹਟੇ ਆ, ਤੁਹਾਡੀ ਗੱਲ ਆਪਾਂ ਬਾਅਦ ਚ ਲੈਂਦੇ ਆ। ਜਿਵੇਂ ਆਪਾਂ ਪਹਿਲਾਂ ਸਿੱਖਿਆ ਦੀ ਗੱਲ ਕਰਕੇ ਹਟੇ ਆ, ਸਟਰੈਂਥ ਘਟ ਗਈ, ਮੁਲਾਜ਼ਮਾਂ ਦੀ ਗਿਣਤੀ ਘਟ ਗਈ, ਕੰਮ ਵੱਧ ਗਿਆ, ਵਰਕਲੋਡ ਵੱਧ ਗਿਆ, ਉਹਨਾਂ ਤੇ ਪ੍ਰੈਸ਼ਰ ਪੈਣਾ ਹੀ ਪੈਣਾ।
ਹਾਂਜੀ। ਹਾਂਜੀ। ਵਰਕਲੋਡ ਵੱਧ ਗਿਆ।
ਸੇਮ ਜਿਹੜੀ ਕੰਡੀਸ਼ਨ ਆ ਇਸ ਸਮੇਂ Punjab ਪੁਲਿਸ ਦੀ ਆ।
ਹਾਂਜੀ।
ਭਰਤੀਆਂ ਹੈ ਨਹੀਂ, ਨਵੀਂ ਭਰਤੀ ਬਹੁਤ ਘੱਟ ਆ। ਜਿਹੜੀ ਭਰਤੀ ਆ, ਕੁਝ ਪੁਰਾਣੇ ਮੁਲਾਜ਼ਮ ਨੇ ਜਿਹੜੇ ਆਪਣੇ ਨਿਰਧਾਰਤ ਸਮੇਂ ਦੇ ਹਿਸਾਬ ਨਾਲ ਰਿਟਾਇਰ ਹੋ ਰਹੇ ਨੇ, ਸੇਵਾ ਮੁਕਤ ਹੋ ਰਹੇ ਨੇ, ਨਵੇਂ ਮੁਲਾਜ਼ਮ ਉਹਨਾਂ ਦੀ ਜਗ੍ਹਾ ਤੇ ਉਨੇ ਨਹੀਂ ਆ ਰਹੇ, ਤਾਂ ਪ੍ਰੈਸ਼ਰ ਵਧੂਗਾ।
ਹਾਂਜੀ। ਹਾਂਜੀ। ਬਿਲਕੁਲ। ਨਹੀਂ ਆ ਰਹੇ, ਵਧੂਗਾ। ਇੱਕ ਨਾ ਪੱਤਰਕਾਰ ਸਾਹਿਬ ਦੱਸ ਰਹੇ ਸੀਗੇ ਤੇ ਕਾਫੀ ਨਾਮਚੀਨ ਪੱਤਰਕਾਰ ਸਾਹਿਬ ਨੇ, ਉਹ ਕਹਿੰਦੇ ਐਸਪੀ ਲੈਵਲ ਤੱਕ, ਕਾਂਸਟੇਬਲ ਤੋਂ ਲੈ ਕੇ ਐਸਪੀ ਲੈਵਲ ਤੱਕ, ਸਿਪਾਹੀ ਤੋਂ ਲੈ ਕੇ ਐਸਪੀ ਲੈਵਲ ਤੱਕ, ਮਤਲਬ ਪੁਲਿਸ ਇੰਨੀ ਸਟ੍ਰੈਸ ਦੇ ਵਿੱਚ ਹੈ ਕਿ ਉਹ ਫਿਜ਼ੀਕਲੀ ਤਾਂ ਜਦੋਂ ਸਟ੍ਰੈਸ ਲੈਵਲ ਜ਼ਿਆਦਾ ਰਹਿਣਾ, ਫਿਜ਼ੀਕਲੀ ਫਿੱਟ ਕਿਵੇਂ ਹੋ ਜਾਊਗੀ?
ਹੂੰ
ਮਤਲਬ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ। ਥਾਣੇ ਨੂੰ, ਇੱਕ ਐਸਐਚਓ ਨੂੰ ਥਾਣਾ ਚਲਾਉਣ ਲਈ ਵੀ ਪੂਰਾ ਫੰਡ ਨਹੀਂ ਦਿੱਤਾ ਜਾ ਰਿਹਾ, ਗੱਡੀ ਦੇ ਵਿੱਚ ਡੀਜ਼ਲ ਪਵਾਉਣ ਨੂੰ ਵੀ ਪੂਰਾ ਫੰਡ ਨਹੀਂ ਆ ਰਿਹਾ ਬਾਈ ਜੀ, ਇੰਨੀ ਪੁਲਿਸ ਸਟ੍ਰੈਸ ਦੇ ਵਿੱਚ ਹੈ।
ਸਿਸਟਮ
ਇਹ ਵੀ ਤਾਂ ਵਿਚਾਰੇ ਆਪਣੇ ਹੀ ਭੈਣ ਭਾਈ ਨੇ।
ਸਿਸਟਮ ਜਿਸ ਹਿਸਾਬ ਦਾ ਹੋਣਾ ਚਾਹੀਦਾ ਉਸ ਹਿਸਾਬ ਦਾ ਸਿਸਟਮ ਮੇਨਟੇਨ ਨਹੀਂ ਹੋਇਆ,
ਹਾਂਜੀ।
ਇਹ ਚੀਜ਼ ਦੀ ਘਾਟ ਰਹਿ ਗਈ।
ਹਾਂ।
ਚਲੋ, ਜਿਹੜਾ ਸਮਾਂ ਆ ਰਿਹਾ, ਚੰਗੇ ਸਮੇਂ ਦੀ ਕਾਮਨਾ ਕਰਦੇ ਹਾਂ।
ਬਾਈ ਜੀ, ਮਤਲਬ ਆਪਾਂ ਇਹ ਸੋਚਦੇ ਹਾਂ ਵੀ ਬਦਲਾਅ ਵਾਸਤੇ ਤਾਂ ਜਿੱਦਾਂ ਕਹਿੰਦੇ ਸੀ ਅਸੀਂ ਉਹਨਾਂ ਵਰਗੇ ਨਹੀਂ, ਉਹ ਬਦਲੇ ਦੀ ਰਾਜਨੀਤੀ ਨਹੀਂ ਕਰਾਂਗੇ, ਇਹ ਟੋਟਲੀ ਸਾਰਿਆਂ ਤੋਂ ਹੀ ਉਲਟ ਹੋ ਗਏ।
ਹੂੰ
ਮਤਲਬ ਸ਼ਰੇਆਮ ਹੀ ਸ਼ਰੇਆਮ ਹੀ ਕੁੱਟ ਕਟਾਪਾ ਕਰਨ ਲੱਗ ਗਏ ਲੋਕਾਂ ਦਾ, ਮਤਲਬ ਹੈਰਾਨੀ ਦੀ ਗੱਲ ਹੈ।
ਹਾਂ ਬਿਲਕੁਲ ਬਿਲਕੁਲ। ਇਹ ਆਪਾਂ ਹਰਕੀਰਤ ਦੇਖਦੇ ਹਾਂ, ਇਹ ਬਿਲਕੁਲ ਉਹਨਾਂ ਵਰਗੇ ਨਹੀਂ, ਪਰ ਇਹ ਉਹਨਾਂ ਤੋਂ ਬਿਲਕੁਲ ਹੀ ਉਲਟ ਨੇ।
ਬਿਲਕੁਲ ਬਾਈ ਜੀ, ਮੈਂ ਤਾਂ ਹੈਰਾਨ ਹਾਂ। ਜੇ ਜੇ ਕੋਈ ਮੰਨ ਲਓ ਗਰੀਬ ਬੰਦਾ, ਠੀਕ ਹੈ ਕਿ ਨਹੀਂ, ਉਹਨੂੰ ਚੱਕ ਲੈਂਦੇ ਨੇ ਜੀ, ਉਹਨਾਂ ਨੂੰ ਪਤਾ ਹੁੰਦਾ ਵੀ ਇਹਦੇ ਕਿਹੜਾ ਪਿੱਛੇ ਕਿਸੇ ਨੇ ਆਉਣਾ।
ਹੂੰ ਬੜੇ ਸਾਰੇ ਅਜਿਹੇ ਇਨਸੀਡੈਂਟਸ ਆਪਾਂ ਨੂੰ ਪਿਛਲੇ ਸਮੇਂ 'ਚ ਦੇਖਣ ਲਈ ਮਿਲੇ ਨੇ।
ਹਾਂਜੀ
ਵੈਸੇ ਚਲੋ ਸਮਾਜ ਦੇ ਵਿੱਚ ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਪਹਿਲਾਂ ਵੀ ਹੁੰਦੀਆਂ ਸੀ, ਹੁਣ ਵੀ ਹੋ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਵੀ ਹੋਣਗੀਆਂ, ਕਿਉਂਕਿ ਕਿਸੇ ਦੇ ਮਨ ਨੂੰ ਨਹੀਂ ਬਦਲਿਆ ਜਾ ਸਕਦਾ।
ਹਾਂਜੀ ਬਿਲਕੁਲ। ਨਹੀਂ ਬਦਲਿਆ।
ਪਰ ਸ਼ਾਂਤੀ ਦੀ ਜਿਹੜੀ ਸਥਿਤੀ ਆ ਜਾਂ ਸ਼ਾਂਤੀ ਬਰਕਰਾਰ ਰੱਖਣ ਲਈ ਭਾਈ ਸ਼ਾਸਕ ਨੂੰ ਜਿਹੜਾ ਸਮਾਜ ਦੇ ਹਿਸਾਬ ਨਾਲ ਵਿਚਰਨਾ ਪਊ, ਉਹਨੂੰ ਆਪਣੇ ਫੈਸਲੇ ਸਮਾਜ ਦੇ ਹੱਕ ਪੱਖ ਦੇ ਲੈਣੇ ਪੈਣਗੇ।
ਬਿਲਕੁਲ।
ਸਭ ਤੋਂ ਬੜੀ ਗੱਲ ਆ, ਸਾਡੇ ਸੀਐਮ ਸਾਹਿਬ ਵੀ ਪੰਜਾਬੀ ਨੇ, ਹਨਾ।
ਬਿਲਕੁਲ।
ਚਲੋ ਬਾਕੀ ਅਹੁਦਿਆਂ ਤੇ ਤਾਂ ਗੈਰ ਪੰਜਾਬੀ ਤਾਇਨਾਤ ਨੇ।
ਬਿਲਕੁਲ।
ਇਹ ਚੀਜ਼ ਦਾ ਆਪਾਂ ਨੂੰ ਘਾਟਾ ਵੀ ਆ, ਇਹ ਚੀਜ਼ ਦਾ ਆਪਾਂ ਨੂੰ ਦੁੱਖ ਵੀ ਆ, ਰਹੂਗਾ ਵੀ,
ਦੁੱਖ ਵੀ ਆ, ਰਹੂਗਾ ਵੀ, ਸਹੀ ਗੱਲ ਆ।
ਪਰ ਉਹਨਾਂ ਨੂੰ ਆਪਣੇ ਹੱਕ ਹਿੱਤ ਜਿਹੜੇ ਸਮਝਣੇ ਚਾਹੀਦੇ ਨੇ, ਕਿਉਂਕਿ ਦਿੱਲੀ ਦੇ ਵਿੱਚ ਜੋ ਹੋਇਆ ਇਲੈਕਸ਼ਨ ਦੇ ਵਿੱਚ, ਅ ਬੜੇ ਸਾਰੇ ਅਨਫੇਅਰ ਮੀਨਸ ਵਰਤੇ ਵੀ ਗਏ। ਜਿਵੇਂ ਆਪਾਂ ਨਸ਼ੇ ਦੀ ਗੱਲ ਕਰਦੇ ਸੀ ਜਾਂ ਪੈਸੇ ਦੀ ਗੱਲ ਕਰਦੇ ਸੀ, Kejriwal ਸਾਹਿਬ ਜੀ ਨੇ ਵੀ ਕਿਹਾ ਸੀ ਵੀ ਸਾਨੂੰ ਵੀ ਆਫਰਾਂ ਆ ਰਹੀਆਂ ਨੇ ਚੰਗੇ ਪੈਸੇ ਦੀਆਂ, ਤਾਂ ਉਹਨਾਂ ਤੋਂ ਸਿੱਧ ਤਾਂ ਕੁਝ ਨਹੀਂ ਹੋਇਆ, ਕਿਉਂਕਿ ਉਹਨਾਂ ਤੋਂ ਕੋਈ ਪ੍ਰੂਫ ਨਹੀਂ ਦੇ ਹੋਇਆ ਪ੍ਰਮਾਣਿਤ।
ਹਾਂਜੀ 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 ਹਾਂਜੀ। ਹਾਂ ਬਿਲਕੁਲ।
ਚਲੋ ਗੱਲਾਂ ਬਾਤਾਂ ਸੀ, ਪਰ ਜਿਹੜਾ ਹੁਣ ਸਮਾਂ Punjab ਦੇ ਵਿੱਚ ਰੂਲਿੰਗ ਪਾਰਟੀ ਦਾ ਰਹਿ ਗਿਆ, ਉਹ ਚੰਗਾ ਨਿਕਲੇ, ਆਪਾਂ ਇਹ ਕਾਮਨਾ ਕਰਦੇ ਹਾਂ।
ਹਾਂਜੀ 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 ਬਿਲਕੁਲ।
ਤੇ
ਬਾਈ ਜੀ, ਇੱਕ ਨਾ ਮੈਂ ਸੁਨੇਹਾ ਦਊਂਗਾ, ਜੇ ਕੋਈ ਸਰਕਾਰ ਦਾ ਨੁਮਾਇੰਦਾ ਕੋਈ ਵੀ ਸੁਣੇ, ਠੀਕ ਆ, ਚਲੋ ਜੋ ਤੁਸੀਂ ਪਿਛਲੇ ਟਾਈਮ 'ਚ ਕੱਢ ਲਿਆ ਠੀਕ ਆ, ਪਰ ਪਹਿਲੇ ਨੰਬਰ ਤੇ ਜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਤੇ ਮਿਡਲ ਕਲਾਸ ਵਰਗ ਤੇ ਇਹਨਾਂ ਲਈ ਤੁਸੀਂ ਕੁਝ ਕਰ ਜਾਓਗੇ ਤਾਂ ਤੁਹਾਨੂੰ ਆਉਣ ਵਾਲੀ ਪੀੜ੍ਹੀ ਯਾਦ ਰੱਖੂਗੀ। ਅੱਗੇ ਬਾਈ ਜੀ ਤੁਸੀਂ ਕੁਝ ਕਹਿਣਾ ਚਾਹੋ ਤਾਂ?
ਚੰਗੇ ਕੰਮ ਹੋ ਜਾਣ ਸਮਾਜ ਲਈ ਤਾਂ ਚੰਗੀ ਗੱਲ ਆ, ਯਾਦ ਰੱਖਿਆ ਜਾਵੇ, ਹਨਾ। ਹੁਣ ਜਿਵੇਂ ਆਪਾਂ ਪਿਛਲੇ ਕਈ ਚੰਗੇ ਜਿਹੜੇ ਕਾਰਜ ਹੋਏ ਨੇ ਉਹਨਾਂ ਨੂੰ ਸਰਾਹੁਨੇ ਵੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ ਜਾਂ ਪਿਛਲੇ ਪ੍ਰਸ਼ਾਸਨਾਂ 'ਚ, ਅਜਿਹੀ ਕਾਰਜ ਜਿਹੜਾ ਬਾਕੀ ਸਮਾਂ ਰੂਲਿੰਗ ਪਾਰਟੀ ਦਾ ਰਹਿੰਦਾ, ਚੰਗੇ ਹੋਣ, Punjab ਪੰਜਾਬੀਅਤ ਲਈ ਕੰਮ ਕੀਤੇ ਜਾਣ।
ਹਾਂਜੀ ਬਿਲਕੁਲ ਬਾਈ ਜੀ। ਤੇ ਹਾਂਜੀ
ਆਪਣੇ ਜਿਹੜੇ ਸੀਨੀਅਰ ਅਹੁਦੇ ਨੇ ਜਾਂ ਵੱਡੇ ਅਹੁਦੇ ਨੇ, ਜੇ ਉਹਨਾਂ ਤੇ ਪੰਜਾਬੀ ਬੰਦੇ ਤਾਇਨਾਤ ਹੋਣ ਤਾਂ ਵੈਸੇ ਹੀ ਫਖਰ ਨਾਲ ਸਿਰ ਉੱਚਾ ਹੋ ਜਾਂਦਾ।
ਹਾਂਜੀ
ਸੀਐਮ ਸਾਹਿਬ ਹੋਣ, ਕਿਉਂਕਿ ਉਹਨਾਂ ਨੇ ਤਾਂ ਉੱਥੇ ਰੋਜ਼ ਵਿਚਰਨਾ, ਆਪਣੇ ਵਰਗੇ ਨੇ ਤਾਂ ਭਾਈ ਜਾਣਾ ਨਹੀਂ।
ਬਿਲਕੁਲ ਬਿਲਕੁਲ।
ਫਖਰ ਨਾਲ ਸਿਰ ਉੱਚਾ ਹੋ ਜਾਂਦਾ ਵੀ ਸਾਡਾ ਭੈਣ ਭਰਾ ਖੜਾ। ਮਾੜਾ ਕੋਈ ਨਹੀਂ, ਹੋਰ ਸੂਬਿਆਂ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਪਰ ਜੇ ਸਾਡੇ ਬੱਚੇ ਉੱਥੇ ਜਾ ਕੇ ਕਿਤੇ ਕੰਮਾਂ ਕਾਰਾਂ ਤੇ ਲੱਗਣ ਜਾਂ ਲੱਗੇ ਹੋਣ ਤਾਂ ਉਹਨਾਂ ਨੂੰ ਵੀ ਇੰਨਾ ਹੀ ਮਾੜਾ ਲੱਗੂਗਾ ਭਾਈ।
ਬਿਲਕੁਲ ਬਿਲਕੁਲ। ਹਾਂ।
ਤਾਂ ਇਸ ਪਾਸੇ ਕੰਮ ਕਰਨ ਦੀ ਲੋੜ ਆ, ਦੇਖਣ ਦੀ ਲੋੜ ਆ, ਵਾਚਣ ਦੀ ਲੋੜ ਆ। ਬਾਕੀ ਆਪਾਂ ਪੰਜਾਬ ਪੰਜਾਬੀਅਤ ਦੇ ਨਾਲ ਖੜੇ ਆ, ਪੰਜਾਬੀ ਲਈ Punjab ਲਈ ਜੋ ਕਰ ਸਕਦੇ ਆ, ਜੋ ਜਿੰਨਾ ਕੁ ਕਰ ਸਕਦੇ ਆ ਕਰਾਂਗੇ।
ਬਿਲਕੁਲ ਲਈ। ਬਿਲਕੁਲ ਬਾਈ ਜੀ। ਆਪਾਂ
ਹਰਕੀਰਤ ਨਾਲ ਆਪਾਂ ਨੇ ਡੀਕੋਡ ਕੀਤਾ ਜਾਂ ਖੰਗਾਲਿਆ ਦਿੱਲੀ ਦੇ ਜਿਹੜੇ ਵਿਧਾਨ ਸਭਾ ਇਲੈਕਸ਼ਨ ਸੀ ਉਹਨਾਂ ਦੇ ਰਿਜ਼ਲਟ ਨੂੰ ਤੇ Punjab ਦੇ ਕੁਝ ਮੁੱਦਿਆਂ ਨੂੰ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇਕਰ ਕੋਈ ਗੱਲ ਜਾਂ ਕੋਈ ਲਫ਼ਜ਼ ਉੱਚਾ ਨੀਵਾਂ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕਿਹਾ ਗਿਆ ਹੋਵੇ ਭਾਈ, ਤਾਂ ਹੱਥ ਜੋੜ ਕੇ ਮਾਫੀ ਆ।
ਮਾਫੀ ਹੈ।
ਅੱਗੇ ਤੋਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਵੀ ਸੁਮੱਤ ਬਖਸ਼ਣ। ਸਾਡਾ ਬੋਲਣ ਦਾ ਮੁੱਦਾ ਜਾਂ ਗੱਲਾਂ ਬਾਤਾਂ ਕਰਨ ਦਾ ਜੋ ਸਾਡਾ ਪ੍ਰੋਗਰਾਮ ਸੀ, ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ।
ਹਾਂਜੀ।
ਤਾਂ ਵੀ ਜੇ ਕਿਸੇ ਨੂੰ ਕੋਈ ਗੱਲ ਰੜਕੀ ਹੋਵੇ ਜਾਂ ਉੱਚੀ ਨੀਵੀਂ ਲੱਗੀ ਹੋਵੇ ਤਾਂ ਉਹਦੇ ਲਈ ਮਾਫੀ। ਬਾਕੀ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ।
ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ।
ਅੱਗੇ ਤੋਂ ਵੀ ਜੇ ਤੁਸੀਂ ਕਰੰਟ ਮੁੱਦੇ ਜਾਂ ਹੋਰ ਵਿਸ਼ਿਆਂ ਦੇ ਉੱਤੇ ਵਿਚਾਰ ਸੁਣਨਾ ਚਾਹੁੰਦੇ ਹੋ ਤਾਂ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ।
ਹਾਂਜੀ।
ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।